ਰਾਜਾ ਦਾ ਕਿੰਗ ਜੋ ਜੈ ਮਾਤਾ ਦੀ ਕਹਿ ਕੇ ਲੋਕਾਂ 'ਚ ਲੰਗਰ ਲਾਉਂਦਾ ਹੈ, ਪਰ ਇੱਕ ਪਾਸੇ ਉਹ ਰੱਬ ਨੂੰ, ਦੇਵੀ ਦੇਵਤਿਆਂ ਨੂੰ ਇੰਨੀਆਂ ਕੁ ਗਾਲਾਂ ਕੱਢਦਾ ਹੈ ਜੋ ਸਾਡੇ ਮੂੰਹੋਂ ਬੋਲਣ ਲੱਗਿਆਂ ਸਾਨੂੰ ਸ਼ਰਮ ਆਉਂਦੀ ਹੈ। ਰਾਜਾ ਦਾ ਕਿੰਗ, ਉਹਨਾਂ ਦੀ ਮਾਂ ਸਾਡੇ ਨਾਲ ਮੌਜੂਦ ਨੇ।
ਮੇਰੀ ਜਠਾਣੀ ਕਿਸ਼ਨ ਜੀ ਨੂੰ ਮੰਨਦੀ ਹੈ, ਇਹਨੇ ਕਿਸ਼ਨ ਜੀ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਹਨੂੰਮਾਨ ਜੀ ਨੂੰ ਗਾਲਾਂ ਸ਼ੁਰੂ ਕਰ ਦਿੱਤੀਆਂ। ਮੈਂ ਹੱਥ ਜੋੜ ਕੇ ਉਹਨਾਂ ਕੋਲ ਮਾਫੀਆਂ ਮੰਗਣੀਆਂ। ਸਾਰਿਆਂ ਨੂੰ ਤੰਗ ਕਰਦਾ ਸੀ, ਗਾਲਾਂ ਕੱਢਦਾ ਸੀ। ਜਿਹੜੀ ਗੱਲ ਵੀ ਇਹ ਕਹਿੰਦਾ ਸੀ, ਮਤਲਬ ਜੇ ਤਾਂ ਮੰਨ ਲਓ ਤੇ ਠੀਕ ਹੈ, ਉਹ ਕਹਿੰਦਾ ਸੀ ਮੇਰੇ ਅਨੁਸਾਰ ਚੱਲੋ ਤੁਸੀਂ।
ਰਾਜਾ ਖੁਦ ਕਹਿੰਦਾ ਮੈਂ ਚਿੱਟਾ ਪੀਂਦਾ ਰਿਹਾ, ਨਸ਼ੇ ਕਰਦਾ ਰਿਹਾ।
ਤੇ ਰਾਜਾ ਦਾ ਕਿੰਗ ਇਹਨੇ ਆਪਣੇ ਆਪ ਨੂੰ ਫੇਮਸ ਕਰਨ ਵਾਸਤੇ ਆਪੇ ਕੀਤਾ ਹੋਣਾ। ਮੈਂ ਕਿਹਾ ਮੈਂ ਤਾਂ ਜਾਣਾ ਹੈ ਪਠਾਨਕੋਟ ਜਾਂ ਕੁਛ, ਤੇ ਪੂਜਾ ਕਹਿੰਦੀ ਮੰਮਾ ਨਾ ਜਾਓ, ਘਰ ਸਾਰਾ ਤੋੜ ਦੇਗਾ, ਅੱਗ ਲਾ ਦੇਗਾ। ਮੈਂ ਕਿਹਾ ਅੱਛਾ, ਮੈਂ ਰੁਕ ਗਈ, ਡਰ ਕੇ ਰੁਕ ਗਈ ਕਿ ਇਹ ਰੋਜ਼ ਸਵੇਰੇ ਮੈਨੂੰ ਗਾਲਾਂ ਕੱਢਦਾ, ਰੋਜ਼ ਸਵੇਰੇ ਮੇਰੇ ਤੇ ਥੁੱਕਾਂ ਪਾਉਂਦਾ, ਜ਼ਮੀਨ ਤੇ ਥੁੱਕਾਂ ਸੁੱਟ ਕੇ ਕਹਿੰਦਾ ਡੁੱਬ ਮਾਰਿਆ ਇਹਦੇ ਵਿੱਚ। ਮੈਨੂੰ ਉਸ ਘਰ 'ਚ ਹੀ ਡਰ ਲੱਗਣ ਲੱਗ ਪਿਆ। ਮੈਨੂੰ ਸੀ ਕੜਾ ਵੇਲਾ ਹੋਵੇ ਤੇ ਮੈਂ ਮਤਲਬ ਇੱਥੋਂ ਨਿਕਲ ਜਾਵਾਂ, ਮੈਨੂੰ ਮੈਨੂੰ ਮੈਂ ਤਾਂ ਮੈਂ ਮਰ ਜਾਣਾ, ਨਹੀਂ ਤੇ ਮੈਨੂੰ ਅਟੈਕ ਆ ਜਾਣਾ। ਇਹਦੀ ਸ਼ਕਲ ਵੀ ਦੇਖਣੀ ਬਾਹਰ ਆ ਕੇ ਮੈਂ ਤੇ ਮੈਨੂੰ ਡਰ ਲੱਗਣਾ। ਤੂੰ ਬਾਹਰ ਦੀ ਜੈ ਮਾਤਾ ਦੀ ਕਹਿੰਦਾ ਤੇ ਆਪਣੀ ਮਾਂ ਨੂੰ ਤੂੰ ਐਸਾ ਕਰਨਾ। ਸਾਨੂੰ ਵੀ ਐਸਾ ਹੀ ਕਹਿੰਦਾ ਸੀ, ਸ਼ਰਾਪ ਦੇ ਦਾਂਗਾ ਤੈਨੂੰ, ਉੱਥੋਂ ਪਾਣੀ ਲੈਣਾ, ਓਮ ਨਾ ਜੈ ਮਾਤਾ ਕੀ ਜੈ ਮਾਤਾ ਕੀ, ਚਲ ਐ ਤੂੰ ਤੈਨੂੰ ਸਾਲ ਭਰ ਨਹੀਂ ਹੋਣਾ, ਤੈਨੂੰ ਇਹ ਹੋਈ। ਸਾਢੇ ਦਸ ਵਜੇ ਦੀ ਗੱਲ ਹੈ, ਅਸੀਂ ਖਾਣਾ ਖਾ ਰਹੇ ਸੀਗੇ, ਇਹ ਆ ਕੇ ਸਿੱਧਾ ਬੂਹਾ ਖੋਲਿਆ ਤੇ ਅੰਦਰ ਆ ਗਿਆ।
ਕੀ ਹੋਇਆ ਸੀਗਾ?
ਦੋ ਗਨਮੈਨ ਨਾਲ ਸੀਗੇ। ਅਸੀਂ ਦੇਖ ਕੇ ਪਹਿਲੇ ਹੈਰਾਨ ਹੋ ਗਏ। ਫਿਰ ਮੇਰੀ ਭਾਬੀ ਨੇ ਕਿਹਾ, ਉਹਨਾਂ ਨੂੰ ਕੱਢਿਆ ਬਾਹਰ, ਤੇ ਉਹ ਫਿਰ ਸਾਰਾ ਸਾਡਾ ਉਹ ਚੀਕ ਚਿਹਾੜਾ ਪੈ ਗਿਆ, ਸਾਰਾ ਮਹੱਲਾ ਇਕੱਠਾ ਹੋ ਗਿਆ।
ਪਰ ਲੱਗਦਾ ਨਹੀਂ ਜਿਵੇਂ ਰਾਤੀ ਤੁਹਾਨੂੰ ਬੰਦੂਕ ਲੈ ਕੇ ਡਰਾਇਆ, ਸੜਕ ਤੇ ਕਿਸੇ ਨੂੰ ਵੀ ਇਸ ਤਰੀਕੇ ਮਾਰ ਸਕਦਾ ਸਿਕਿਉਰਿਟੀ ਦੀ ਬੰਦੂਕ ਲੈ ਕੇ ਜੀ?
ਮੇਰਾ ਕੋਈ ਰਿਸ਼ਤੇਦਾਰ ਛੇ ਮਹੀਨੇ ਹੋ ਗਏ ਮੇਰੇ ਘਰ, ਨੌ ਮਹੀਨੇ ਘਰ ਨਹੀਂ ਆਇਆ। ਕਹਿੰਦਾ ਸੀ ਲੱਤਾਂ ਵੱਢ ਦਿਆਂ, ਕੱਟ ਦਿਆਂਗਾ। ਕਮਜ਼ੋਰ ਪੈ ਗਿਆ ਮੇਰਾ ਦਿਲ, ਮੇਰੇ ਕੋਲ ਨਾ ਹੁਣ ਕੁਝ ਬਰਦਾਸ਼ਤ ਨਹੀਂ ਹੁੰਦਾ। ਪੁਲਿਸ ਵਾਲੇ ਨੂੰ ਕਿਸੇ ਨੇ ਤੇਰੇ ਨਾਲ ਨਹੀਂ ਜਾਣਾ, ਮੈਨੂੰ ਕਹਿੰਦਾ ਸਾਰੀ ਪੁਲਿਸ ਮੈਂ ਖਰੀਦੀ ਹੋਈ ਹੈ।
ਹੁਣ ਅਸੀਂ ਕੀ ਸਮਝੀਏ ਕਿ ਪ੍ਰਸ਼ਾਸਨ ਨੇ ਸੱਚੀ ਪੈਸਾ ਖਾਧਾ ਜਾਂ ਫਿਰ ਇਹ ਝੂਠ ਬੋਲ ਰਿਹਾ?
ਮੈਂ ਇਹੋ ਚਾਹੁੰਦੀ ਹਾਂ ਬੰਦਾ ਬਣ ਜਾਵੇ, ਇਹਦੇ ਨਾਲ ਰਹਿਣਾ ਨਹੀਂ, ਨਾ ਹੀ ਇਹਨੂੰ ਕਦੀ ਜ਼ਿੰਦਗੀ 'ਚ ਮੈਂ ਮਾਫ ਕਰਨਾ, ਕਿਉਂਕਿ ਇਹਨੇ ਮੈਨੂੰ ਬਹੁਤ ਟੌਰਚਰ ਕੀਤਾ, ਬਹੁਤ ਜ਼ਿਆਦਾ ਟੌਰਚਰ ਕੀਤਾ।
ਰਾਜਾ ਦਾ ਕਿੰਗ ਜੋ ਜੈ ਮਾਤਾ ਦੀ ਕਹਿ ਕੇ ਲੋਕਾਂ 'ਚ ਲੰਗਰ ਲਾਉਂਦਾ, ਪਰ ਇੱਕ ਪਾਸੇ ਉਹ ਰੱਬ ਨੂੰ, ਦੇਵੀ ਦੇਵਤਿਆਂ ਨੂੰ ਇੰਨੀਆਂ ਕੁ ਗਾਲਾਂ ਕੱਢਦਾ ਹੈ ਜੋ ਸਾਡੇ ਮੂੰਹੋਂ ਬੋਲਣ ਲੱਗਿਆਂ ਸਾਨੂੰ ਸ਼ਰਮ ਆਉਂਦੀ ਹੈ। ਇਸ ਵੇਲੇ ਰਾਜਾ ਦਾ ਕਿੰਗ ਜਿਨ੍ਹਾਂ ਦਾ ਪੁੱਤਰ ਹੈ, ਉਹਨਾਂ ਦੀ ਮਾਂ ਸਾਡੇ ਨਾਲ ਮੌਜੂਦ ਨੇ। ਆਖਰਕਾਰ ਇਹ ਸਿਲਸਿਲਾ ਕਿੱਥੋਂ ਸ਼ੁਰੂ ਹੁੰਦਾ ਹੈ? ਰਾਜਾ ਖੁਦ ਕਹਿੰਦਾ ਮੈਂ ਚਿੱਟਾ ਪੀਂਦਾ ਰਿਹਾ, ਨਸ਼ੇ ਕਰਦਾ ਰਿਹਾ। ਉਹ ਸਾਰੀ ਸੱਚਾਈ ਅੱਜ ਉਹਨਾਂ ਦੇ ਮਾਤਾ ਜੀ ਅੰਮ੍ਰਿਤਸਰ ਪਹੁੰਚੇ, ਪ੍ਰੈਸ ਕਾਨਫਰੰਸ ਕੀਤੀ ਹੈ, ਸੱਚਾਈ ਜਾਣਦੇ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੁਮੰਤ ਰੇਹਨ,
ਮਾਤਾ ਜੀ, ਰਾਜਾ ਦਾ ਅਸਲੀ ਨਾਮ ਕੀ ਹੈ? ਰਾਜਾ ਦਾ ਕਿੰਗ ਪਿਆ ਕਿੱਥੋਂ ਹੈ? ਜੋ ਹਰਕਤਾਂ ਕਰਦਾ ਇਹਦੀ ਸੱਚਾਈ ਕੀ ਹੈ ਜੀ?
ਇਹਦਾ ਨਾਂ ਰਕੇਸ਼ ਰੇਹਨ ਹੈ। ਤੇ ਰਾਜਾ ਦਾ ਕਿੰਗ ਇਹਨੇ ਆਪਣੇ ਆਪ ਨੂੰ ਫੇਮਸ ਕਰਨ ਵਾਸਤੇ ਆਪੇ ਕੀਤਾ ਹੋਣਾ।
ਨਾਨਕੇ ਸਿਰਫ ਰਾਜਾ ਕਹਿੰਦੇ ਹੈ ਤੇ ਅਸੀਂ ਘਰ ਕਾਕੂ ਕਹਿੰਦੇ ਆ। ਤੇ ਕਹਿੰਦਾ ਕਾਕੂ ਮੇਰਾ ਨਾਂ ਪਤਾ ਨਹੀਂ ਕਿਉਂ ਰੱਖ ਦਿੱਤਾ ਤੁਸੀਂ, ਤੇ ਮੈਂ ਤਾਂ ਰਾਜ, ਚਲੋ ਠੀਕ ਹੈ ਜੋ ਤੂੰ ਕਹਿਣਾ ਕਹਿ। ਫਿਰ ਇਹ ਦੋ ਹਜ਼ਾਰ ਉੱਨੀ ਚੋਂ ਚੰਡੀਗੜ੍ਹ ਤੋਂ ਪ- ਅੰਮ੍ਰਿਤਸਰ ਆ ਗਿਆ ਕਿ ਮੈਂ ਨਾ ਅੰਮ੍ਰਿਤਸਰ ਚੰਡੀਗੜ੍ਹ ਛੱਡ ਆਇਆ ਵਾਂ। ਤੇ ਇਹਦੇ ਪਾਪਾ ਨੂੰ ਥੋੜ੍ਹਾ ਹੋਇਆ ਕਿ ਤੂੰ ਉੱਥੇ ਹੀ ਰਹਿ, ਮਤਲਬ ਰਹਿੰਦਾ ਸੀ ਤੇ ਚਲੋ, ਮਤਲਬ ਉਹਨਾਂ ਨੂੰ ਖੁਸ਼ੀ ਨਹੀਂ ਹੋਈ। ਫਿਰ ਇਹਨੇ ਜਗ੍ਹਾ ਅਮ, ਪਾਪਾ ਨੂੰ ਵੀ ਇਹਨਾਂ ਇਹਨੇ ਜਾਨ ਤੰਗ ਕਰਨਾ, ਉਦੋਂ ਕੁਰਸੀਆਂ ਤੋੜਨੀਆਂ ਪਲਾਸਟਿਕ ਦੀਆਂ, ਬਾਹਰ ਬੈਠੇ ਹੁੰਦੇ ਕੁਛ ਤੋੜਨਾ ਕੁਛ ਕਰਨਾ। ਪਾਪਾ ਵਿਚਾਰੇ ਵੀ ਉਹ ਥੋੜ੍ਹੇ ਬਿਮਾਰ ਰਹਿੰਦੇ ਸੀ, ਉਹ ਬਿਮਾਰ ਹੀ ਰਹਿੰਦੇ ਸੀਗੇ ਤੇ ਉਹ ਵੀ ਬੜੀ ਮੁਸ਼ਕਲ ਨਾਲ ਚਲਦੇ ਚੁਲਦੇ ਸੀਗੇ, ਚੱਲ ਜੋ ਵੀ। ਤੇ ਉਹਨਾਂ ਦੀ ਫਿਰ ਡੈਥ ਦੋ ਹਜ਼ਾਰ ਇੱਕੀ 'ਚ ਹੋ ਗਈ। ਤੇ ਉਹਨਾਂ ਦੇ ਹੁੰਦੇ ਆ ਨਸ਼ਾ ਕਰਦਾ ਸੀ ਤੇ ਉਹਨਾਂ ਨੇ ਆਪਣੇ ਆਪਣੇ ਹੱਥੀਂ ਇਹਨੂੰ ਉੱਥੇ ਜਲੰਧਰ, ਜਲੰਧਰ ਤੋਂ ਅੱਗੇ ਰਈਆਂ ਕੋਈ ਗੁਰੂ ਕਿਰਪਾ ਤੇ ਗੁਰੂ ਕਿਰਪਾ ਹੈਗਾ, ਉੱਥੇ ਇਹਨੂੰ ਉੱਥੇ ਰਿਹਾ ਹੈ ਦੋ ਤਿੰਨ ਮਹੀਨੇ ਤੇ ਘਰ ਆ ਗਿਆ ਇਹ ਅਕਤੂਬਰ ਸੈਪਟੰਬਰ ਐਂਡ 'ਚ, ਸੈਪਟੰਬਰ ਐਂਡ 'ਚ ਆਇਆ ਤੇ ਆਉਂਦੇ ਫਿਰ ਇਹਨੇ ਨਸ਼ੇ ਸ਼ੁਰੂ ਕਰ ਦਿੱਤੇ। ਮੈਨੂੰ ਥੋੜ੍ਹਾ ਮੈਨੂੰ ਰਾਘਵ ਰਾਘਵ ਮੇਰਾ ਬੇਟਾ ਕਵੇ ਮੰਮੀ ਤੁਸੀਂ ਧਿਆਨ ਰੱਖਣਾ। ਮੈਂ ਕਿਹਾ ਹਾਂ ਹਾਂ ਬੇਟੇ ਧਿਆਨ ਹੀ ਹੈ, ਮੈਨੂੰ ਕੀ ਪਤਾ ਇਹਨੇ ਫਿਰ ਨਸ਼ੇ ਸ਼ੁਰੂ ਕਰ ਦਿੱਤੇ ਆ। ਤੇ ਫਿਰ ਦੋ ਹਜ਼ਾਰ ਤੇਈ ਦੇ ਵਿੱਚ ਇਹਨੂੰ ਅਸੀਂ ਦੁਬਾਰਾ ਇਹ ਫਿਰ ਸਾਰਿਆਂ ਨੂੰ ਤੰਗ ਕਰਦਾ ਸੀ, ਗਾਲਾਂ ਕੱਢਦਾ ਸੀ। ਸਾਨੂੰ ਲੱਗਾ ਇਹਦਾ ਨਸ਼ਾ, ਕਿਉਂਕਿ ਘਰ 'ਚ ਵੀ ਇਹਨੂੰ ਪਤਾ ਲੱਗ ਹੀ ਜਾਂਦਾ ਸੀਗਾ, ਕੰਮ ਵਾਲੀਆਂ ਸਫਾਈਆਂ ਕਰਦੀਆਂ ਸੀ ਵੀ ਕਿੰਨੇ ਕੁ ਸਿਗਰਟ ਜੇ ਉਹ ਜਿਹੜੀਆਂ ਜਿਹ 'ਚ ਪਾਉਂਦਾ ਉਹਦੇ 'ਚ ਨਿਕਲਦੇ ਆ।
ਹੂੰ
ਤੇ ਅਸੀਂ ਸਲਾਹ ਕੀਤੀ ਰਿਸ਼ਤੇਦਾਰਾਂ ਨਾਲ ਵੀ ਸਲਾਹ ਕਰਕੇ, ਇਕੱਲਿਆਂ ਨਹੀਂ। ਇਹਨੂੰ ਫਿਰ ਅਸੀਂ ਦਾਖਲ ਕਰਾਇਆ, ਉਹ ਚੰਡੀਗੜ੍ਹ ਤੋਂ ਅੱਗੇ ਕਿਤੇ ਹੈਗਾ ਸੀ।
ਹੂੰ
ਮੁੜ ਕੇ ਉੱਥੋਂ ਦੀ ਹੈ ਉੱਥੋਂ ਦੀ ਹੈ ਆ ਗਿਆ, ਆਇਆ ਸਪਟੰਬਰ 'ਚ ਆ ਗਿਆ, ਲੇਕਿਨ ਇੱਕ ਮਹੀਨਾ ਚੰਡੀਗੜ੍ਹ ਹੀ ਰਿਹਾ।
ਉੱਥੋਂ ਮਾਤਾ ਜੀ ਇਲਾਜ ਕਰਾ ਕੇ ਆਇਆ ਜਾਂ ਭੱਜ ਕੇ ਆਇਆ ਸੀਗਾ ਜੀ?
ਨਹੀਂ, ਉੱਥੋਂ ਉੱਥੇ ਨਾ ਕਿਸੇ ਦੀ ਡੈਥ ਹੋ ਗਈ ਸੀ, ਕਿਸੇ ਬੰਦੇ ਨੂੰ ਉਹਨਾਂ ਨੇ ਮਾਰ, ਇਹ ਜੋ ਕਹਿੰਦਾ ਮਾਰਿਆ ਮੈਨੂੰ ਨਹੀਂ ਪਤਾ, ਕੋਈ ਬੰਦਾ ਮਰ ਗਿਆ ਸੀ ਤਾਂ ਉਹਨਾਂ ਨੇ ਗੇਟ ਖੋਲ੍ਹਤਾ ਸੀ ਕਿਉਂਕਿ ਉਹਨਾਂ ਨੂੰ ਆਪਣੀ ਵੀ ਜਾਨ ਦਾ ਖਤਰਾ, ਤੇ ਸਾਰੇ ਉੱਥੋਂ ਭੱਜ ਗਏ ਸੀ ਸਾਰੇ।
ਹੂੰ ਠੀਕ ਹੈ ਜੀ।
ਤੇ ਇਹਦਾ ਮੈਨੂੰ ਫਿਰ ਫੋਨ ਆਇਆ, ਮੰਮੀ ਮੈਂ ਆ ਗਿਆ। ਤੇ ਮੈਂ ਕਿਹਾ ਤੂੰ ਘਰ ਆ, ਫਿਰ ਘਰ ਆ, ਕੋਈ ਨਹੀਂ ਮੈਂ ਤੇਰਾ ਇੱਥੇ ਇਲਾਜ ਕਰਾ ਦਾਂਗੀ। ਇਹ ਮਹੀਨਾ ਪਰ ਨਹੀਂ ਆਇਆ, ਇਹ ਮਹੀਨਾ ਪਰ ਚੰਡੀਗੜ੍ਹ ਹੀ ਰਿਹਾ, ਚੰਡੀਗੜ੍ਹ ਹੀ ਰਿਹਾ। ਤੇ ਫਿਰ ਇਹ ਆਇਆ ਅਕਤੂਬਰ ਦੇ ਵਿੱਚ, ਅਕਤੂਬਰ 'ਚ ਇਹਨੂੰ ਭੱਟ ਗਿਆ ਸਾਈਕੈਟ੍ਰਿਕ, ਕਹਿੰਦਾ ਮੈਨੂੰ ਦਿਖਾ ਦਿਓ। ਮੈਂ ਕਿਹਾ ਹਾਂ ਬੜਾ ਹੋਸਪਿਟਲ ਅੱਛਾ, ਤੈਨੂੰ ਉੱਥੇ ਦਿਖਾ ਦਿੰਦੇ ਹਾਂ। ਸੱਤ ਦਿਨ ਉਹਨਾਂ ਨੇ ਰੱਖਿਆ। ਸੱਤ ਦਿਨ ਤੋਂ ਬਾਅਦ ਆਪੇ ਖੁਦ ਕਵੇ ਤੁਸੀਂ ਹੁਣ ਨਾ ਮੈਨੂੰ ਬਹੁਤ ਚੰਗਾ ਕੀਤਾ ਇੱਥੇ ਦਾਖਲ ਕਰਾਇਆ। ਤੇ ਘਰ ਆ ਕੇ ਉਹਨਾਂ ਨੇ ਸਾਲ ਭਰ ਕਹਿੰਦਾ ਦਵਾਈਆਂ ਛੇ ਮਹੀਨੇ ਸਾਲ ਖਾਣੀਆਂ, ਉਹ ਇਹਨੇ ਖਾਧੀਆਂ, ਚੰਗਾ ਭਲਾ ਰਿਹਾ। ਮੁੜ ਕੇ ਜੂਨ ਦੋ ਹਜ਼ਾਰ ਪੰਜੀ ਚੜ੍ਹਿਆ ਇਹਦੀ, ਤੇ ਇਹ ਮੁੜ ਕੇ ਫਿਰ ਉਸ ਤਰ੍ਹਾਂ ਹੀ ਕਰਨ ਲੱਗ ਪਿਆ, ਤੰਗ ਕਰਨ ਲੱਗ ਪਿਆ, ਆਪਣਾ ਚੀਜ਼ਾਂ ਤੋੜਨੀਆਂ। ਜੇ ਤੁਸੀਂ ਇਹ ਨਹੀਂ ਮੰਨੀ, ਇਹ ਬੋਲੋ ਕਰਨੀ ਕਿ ਨਹੀਂ ਕਰਨੀ, ਨਹੀਂ ਤੇ ਚੱਲ ਉਹ ਐਲ ਸੀ ਡੀ ਲਾਈ, ਉਹ ਜ਼ਮੀਨ ਤੇ ਮਾਰ ਕੇ ਠਾ ਠਾ ਜੁੱਤੀਆਂ ਉੱਪਰ ਨੱਚ ਨੱਚ ਕੇ ਤੋੜ ਛੱਡੀ। ਫਿਰ ਅਗਲੇ ਦਿਨ, ਫਿਰ ਦੋ ਤਿੰਨ ਦਿਨ ਬਾਅਦ ਇਹ ਮਤਲਬ ਜਿਹੜੀ ਗੱਲ ਵੀ ਇਹ ਕਹਿੰਦਾ ਸੀ, ਮਤਲਬ ਜੇ ਤਾਂ ਮੰਨ ਲਓ ਤੇ ਠੀਕ ਹੈ, ਜੇ ਉਹ ਕਹਿੰਦਾ ਸੀ ਮੇਰੇ ਅਨੁਸਾਰ ਚੱਲੋ ਤੁਸੀਂ, ਤੇ ਸਾਡੇ ਕਮਰੇ ਦੀ ਵੀ ਤੋੜ ਦਿੱਤੀ ਸੀ ਐਲ ਸੀ ਡੀ, ਪੰਜੀ ਦਸੰਬਰ ਤੱਕ ਹੁਣ ਤੁਹਾਡੇ ਕਮਰੇ 'ਚ ਐਲ ਸੀ ਡੀ ਨਹੀਂ ਲੱਗਣੀ ਚਾਹੀਦੀ।
ਹੂੰ
ਤੇ ਜਿਹੜਾ ਆਪਣਾ ਫੋਨ ਹੈ, ਉਹਦੇ 'ਚ ਵੀ ਭਾਬੀ ਨੇ, ਮੇਰੀ ਜਠਾਣੀ ਨੇ ਆਪਣੀ ਕੋਈ ਰੀਲਸ ਲਾਈ ਹੋਈ ਸੀ ਤੇ ਇਹਨੂੰ ਪਤਾ ਲੱਗ ਗਿਆ।
ਜੀ
ਜੈ ਮਾਤਾ ਦਾ ਗਰੁੱਪ ਸੁਣੋ, ਉਹਨਾਂ ਦਾ ਫੋਨ ਫੋਨ ਵੀ ਤੋੜ ਦਿੱਤਾ ਇਹਨਾਂ ਨੇ। ਇਹਨੇ ਮੈਂ ਡਾਕਟਰ ਤੇ ਗਈ ਸੀ, ਮੈਨੂੰ ਕਹਿੰਦੇ, ਮੈਂ ਆਈ ਤੇ ਕਹਿੰਦੇ ਮੇਰਾ ਫੋਨ ਤੋੜ ਦਿੱਤਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਅਸੀਂ ਉੱਥੇ ਕੈਦੀਆਂ ਵਾਂਗੂ ਉਸ ਕਮਰੇ 'ਚ ਰਹਿੰਦੇ ਸੀਗੇ, ਕੈਦੀ ਜਿਸ ਹੁੰਦੇ ਨਾ ਕੈਦੀ, ਉਸ ਤਰ੍ਹਾਂ ਉਸ ਕਮਰੇ 'ਚੋਂ ਇਹਦੀ ਸ਼ਕਲ ਵੀ ਦੇਖਣੀ ਬਾਹਰ ਆ ਕੇ ਮੈਂ ਤੇ ਮੈਨੂੰ ਡਰ ਲੱਗਣਾ, ਜਿਸ ਤਰ੍ਹਾਂ ਬੰਦਾ ਬਿੱਲੀ ਕੋਲੋਂ ਕਬੂਤਰ ਡਰਦਾ, ਮੈਨੂੰ ਇੰਨਾ ਡਰ ਲੱਗਣਾ। ਤੇ ਮੈਂ ਫੇਰ ਅੰਦਰ ਦੁੱਬ ਕੇ ਬਹਿ ਜਾਣਾ। ਮੈਂ ਸਾਰਾ ਦਿਨ ਮਤਲਬ ਡਿਪਰੈਸ਼ਨ, ਦਿਲ ਮੇਰਾ ਘਟਦਾ ਰਹਿਣਾ, ਸਾਰਾ ਦਿਨ ਮੈਨੂੰ ਕੁਝ ਹੁੰਦੇ ਰਹਿਣਾ। ਤੇ ਇੱਕ ਦਿਨ ਪੂਜਾ ਨੇ ਇਹਨੂੰ ਕਿਹਾ, ਪੂਜਾ ਉਦੋਂ ਮੈਨੂੰ ਦਿਖਾਉਣ ਚਲੀ ਗਈ ਉੱਥੇ ਜਿਹੜਾ ਰਤਨ ਸਿੰਘ ਚੌਂਕ ਹਾਰਟ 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 ਦਾ ਹਸਪੀਟਲ ਹੈ, ਤੇ ਉੱਥੇ ਮੇਰੀ ਈ ਸੀ ਜੀ ਵਗੈਰਾ ਹੋਈ ਸਾਰੀ, ਸਭ ਕੁਝ ਹੋਇਆ।
ਜੀ
ਤੇ ਇਹਨੇ ਆ ਕੇ ਫਿਰ ਕੁਛ ਮੈਨੂੰ ਕਿਹਾ ਤੇ ਪੂਜਾ ਕਹਿੰਦੀ ਕਾਕੇ ਕਾਕੂ ਮਨਾ ਕਰ, ਅੱਜ ਤੇ ਤੇਰੀ ਮਾਂ ਦੀ ਉਹ ਹੋਈ ਆ, ਕਹਿੰਦਾ ਕੱਲ ਦੀ ਮਰਦੀ ਅੱਜ ਮਰੇ।
ਵਾਹਿਗੁਰੂ।
ਤੇ ਫੇਰ ਕਹਿੰਦਾ ਆਪਣਾ, ਫੇਰ ਮੈਂ ਚਲੋ ਰਹੀ, ਮੈਨੂੰ ਕਹਿੰਦਾ ਤੁਸੀਂ, ਮੈਂ ਕਿਹਾ ਮੈਂ ਤਾਂ ਜਾਣਾ ਪਠਾਨਕੋਟ ਜਾਂ ਕੁਛ। ਤੇ ਪੂਜਾ ਕਹਿੰਦੀ ਮੰਮਾ ਨਾ ਜਾਓ, ਘਰ ਸਾਰਾ ਤੋੜ ਦੇਗਾ, ਅੱਗ ਲਾ ਦੇਗਾ। ਮੈਂ ਕਿਹਾ ਅੱਛਾ। ਮੈਂ ਰੁਕ ਗਈ, ਮਤਲਬ ਡਰ ਡਰ ਕੇ ਰੁਕ ਗਈ ਕਿ ਇਹ ਰੋਜ਼ ਸਵੇਰੇ ਮੈਨੂੰ ਗਾਲਾਂ ਕੱਢਦਾ, ਰੋਜ਼ ਸਵੇਰੇ ਮੇਰੇ ਤੇ ਥੁੱਕਾਂ ਪਾਉਂਦਾ, ਜ਼ਮੀਨ ਤੇ ਥੁੱਕਾਂ ਸੁੱਟ ਕੇ ਕਹਿੰਦਾ ਡੁੱਬ ਮਾਰਿਆ ਇਹਦੇ ਵਿੱਚ।
ਤੁਹਾਨੂੰ ਗਾਲਾਂ ਕੱਢਦਾ, ਥੁੱਕ ਪਾਉਂਦਾ, ਇਹ ਇਹ ਘਰ ਦੀ ਮਾਂ ਨਾਲ ਇਹ ਸਲੂਕ ਹੈ ਤੇ ਬਾਹਰ ਜੈ ਮਾਤਾ ਦੀ ਕਹਿੰਦਾ ਫਿਰਦਾ ਜੀ।
ਹਾਂ, ਉਹੀ ਤੇ ਸਾਰੇ ਕਹਿੰਦੇ ਸੀਗੇ ਕਿ ਤੂੰ ਬਾਹਰ ਦੀ ਜੈ ਮਾਤਾ ਦੀ ਕਹਿੰਦਾ ਤੇ ਆਪਣੀ ਮਾਂ ਨੂੰ ਤੂੰ ਐਸਾ ਕਰਨਾ, ਤੂੰ ਕੁਛ ਨਹੀਂ ਤੇਰਾ ਹੋਣਾ। ਮੇਰੇ ਮਾਇਕੇ ਵਾਲਿਆਂ ਨੇ ਵੀ, ਰਘੂ ਨੇ ਵੀ ਕਹਿਣਾ ਮਾਮਾ ਚੰਡੀਗੜ੍ਹ ਆ ਜਾਓ। ਮੈਂ ਕਿਹਾ ਬੇਟੇ ਕੋਈ ਨਹੀਂ, ਆ ਜਾਂਗੀ ਆ ਜਾਂਗੀ। ਮਤਲਬ ਹੁੰਦਾ ਕਿ ਚਲੋ ਆਪਣਾ ਘਰ, ਉਹ ਵੱਡੇ ਭਾਬੀ ਦੇ ਵਿਚਾਰੇ ਉਹ ਬੈੱਡ ਤੇ ਹੈ, ਉਹ ਤੇ ਉੱਠ ਵੀ ਨਹੀਂ ਸਕਦੇ, ਜਿਨ੍ਹਾਂ ਦੀ ਸਵੇਰੇ ਤੁਸੀਂ ਕਹਿ ਰਹੇ ਹੋ ਆਈ ਹੈ, ਤੇ ਉਹ ਤੇ ਬੈੱਡ ਤੋਂ ਉੱਠ ਵੀ ਨਹੀਂ ਸਕਦੇ, ਤੇ ਉਹਨਾਂ ਨੂੰ ਉਹਨਾਂ ਦੀ ਕੇਅਰ ਟੇਕਰ ਰੱਖੀ ਦੀ ਹੈ।
ਜੀ
ਜਿਹੜੇ ਉਹ ਜਿਹੜੇ ਮੇਰੇ ਨਾਲ ਪਿਆਰ ਕਰਦੇ ਨੇ, ਉਹ ਕੇਅਰ ਟੇਕਰ ਨੂੰ ਵੀ ਕੱਢ ਦਿੱਤਾ, ਮੈਨੂੰ ਕੱਲ ਪਤਾ ਲੱਗਾ ਉਹਨੂੰ ਵੀ ਕੱਢ ਦਿੱਤਾ।
ਹੂੰ ਵਾਹਿਗੁਰੂ।
ਤੇ ਕਹਿੰਦਾ ਹੁਣ ਮੇਰੇ ਬੰਦੇ ਸਾਰੇ, ਮਤਲਬ ਜਿਹੜੇ ਮੇਰੇ ਬੰਦੇ ਹੋਏ ਰਹਿਣਗੇ। ਘਰ ਆਊਂ ਮੈਂ, ਮੇਰਾ ਬਣਿਆ ਦਾ ਜਿਸ ਧਰਮਸ਼ਾਲਾ ਧਰਮ, ਮੈਨੂੰ ਉਸ ਘਰ 'ਚ ਹੀ ਡਰ ਲੱਗਣ ਲੱਗ ਪਿਆ। ਮੈਨੂੰ ਸੀ ਕੜਾ ਵੇਲਾ ਹੋਵੇ ਤੇ ਮੈਂ ਮਤਲਬ ਇੱਥੋਂ ਨਿਕਲ ਜਾਵਾਂ, ਮੈਨੂੰ ਮੈਨੂੰ ਮੈਂ ਤਾਂ ਮੈਂ ਮਰ ਜਾਣਾ, ਨਹੀਂ ਤੇ ਮੈਨੂੰ ਅਟੈਕ ਆ ਜਾਣਾ।
ਮਾਤਾ ਜੀ ਕੋਈ ਨਹੀਂ, ਦਿਲ ਨਾ ਛੋਟਾ ਕਰੋ, ਪਰ ਕਾਫੀ ਲੋਕ ਗੁੰਮਰਾਹ ਦੇ ਵਿੱਚ ਸੀਗੇ ਕਿ ਰਾਜਾ ਕੋਲ ਇੰਨਾ ਪੈਸਾ ਕਿੱਥੋਂ ਆ ਰਿਹਾ। ਉਹ ਕਹਿੰਦਾ ਮੇਰੇ ਕੋਲ ਬਿਟਕੋਇਨਸ ਨੇ, ਮੇਰੇ ਕੋਲ ਬਹੁਤ ਪ੍ਰਾਪਰਟੀ ਹੈ।
ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਗੀ ਬਿਟਕੋਇਨ ਕਿਹਨੂੰ ਕਹਿੰਦੇ ਆ। ਦੇਖੋ ਮੈਂ ਸੱਤਰ ਸਾਲ ਦੀ ਬੇਵਾ ਔਰਤ, ਮੈਨੂੰ ਕੀ ਪਤਾ ਇਹ ਕਿੱਥੋਂ ਆਉਂਦੇ ਆ ਤੇ ਕਿਹਨੂੰ ਕਹਿੰਦੇ ਆ ਬਿਟਕੋਇਨ, ਕਿਹਨੂੰ ਕੀ ਕਹਿੰਦੇ ਆ। ਇਹ ਮੈਨੂੰ ਇਹ ਗੁਰੂ ਜੀ ਕਾ ਫਰਮਾਨ ਹੈ, ਮੇਰੇ ਗੁਰੂ ਜੀ ਦਾ ਬੜਾ ਪੈਸਾ ਹੈ, ਬੱਬੂ ਸ਼ਾਹ ਦਾ ਪੈਸਾ ਤੇ ਮੈਂ ਸਿਰਫ ਆਪਣੇ ਬੱਚਿਆਂ ਵਾਸਤੇ ਰੱਖਣਾ ਹੈ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਦਾਦੇ ਦਾ ਦਾਦੇ ਨੇ ਇਹ ਦਿੱਤਾ ਜਾਂ ਨਹੀਂ ਦਿੱਤਾ, ਜੋ ਵੀ। ਬਸ ਮੈਂ ਫਿਰ ਸੱਤ ਅਗਸਤ ਨੂੰ ਮੈਂ ਨਿਕਲ ਗਈ ਇੱਥੋਂ ਦੀ, ਚਲੀ ਗਈ ਮੈਂ ਆਪਣਾ। ਮੈਂ ਕਿਹਾ ਤੇ ਮੈਂ ਮੈਨੂੰ ਕੁਝ ਹੋ ਜਾਣਾ ਨਹੀਂ ਤੇ ਇੰਨੇ ਤੇ ਰੋਜ਼ ਮੈਨੂੰ ਇੰਨੀ ਹਰਾਸਮੈਂਟ ਸੀ, ਇੰਨੀ ਹਰਾਸਮੈਂਟ ਸੀਗੀ ਕਿ ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
Raja King ਦਾ ਵਿਆਹ ਹੋਇਆ ਹੋਇਆ? ਕਿਉਂਕਿ ਉਸਨੇ ਦੋ ਹਜ਼ਾਰ ਸੰਨ ਦਾ ਇੱਕ ਆਪਣਾ ਨਕਲੀ ਆਧਾਰ ਕਾਰਡ ਬਣਾਇਆ ਕਿ ਮੈਂ ਹੁਣ ਵਿਆਹ ਕਰਾਉਣਾ ਜੀ।
ਨਹੀਂ ਰਾ ਅੱਛਾ, ਮੈਨੇ ਰਾਜਾ ਤੇ ਹੋਇਆ ਹੈ ਪੰਜੀ ਬਾਰਾਂ ਉੱਨੀ ਸੌ ਇਕਿਆਸੀ ਦਾ।
ਪੰਜੀ ਬਾਰਾਂ ਉੱਨੀ ਸੌ ਇਕਿਆਸੀ।
ਅੱਛਾ ਜੀ, ਉੱਨੀ ਸੌ ਇਕਿਆਸੀ ਦਾ ਬਰਥ ਹੈ ਉਹਦਾ।
ਹਾਂਜੀ, ਉੱਨੀ ਸੌ ਇਕਿਆਸੀ ਦਾ ਬਰਥ।
ਤੇ ਵਿਆਹ ਕਦੋਂ ਹੋਇਆ ਰਾਜੇ ਦਾ ਜੀ?
ਦੋ ਹਜ਼ਾਰ ਦਸ ਚ।
ਦੋ ਹਜ਼ਾਰ ਦਸ ਦੇ ਵਿੱਚ।
ਹਾਂਜੀ ਹਾਂਜੀ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਦੀ ਵਾਈਫ ਇਹਨੂੰ ਛੱਡ ਕੇ ਚਲੀ ਗਈ।
ਉਹਦਾ ਕੀ ਕਾਰਨ ਸੀ ਜੀ ਛੱਡਣ ਦਾ?
ਬਸ ਉਹਨੂੰ ਉਹਦੇ ਵੀ ਬਸ ਇਸ ਤਰ੍ਹਾਂ ਹੀ ਨਹੀਂ ਬੰ ਦੇਖੋ ਨਾ, ਅਸੀਂ ਇੱਥੇ ਰਹਿੰਦੇ ਹਾਂ, ਇਹ ਉੱਥੇ ਰਹਿੰਦੇ ਆ, ਆਪਸ 'ਚ ਕੀ ਗੱਲ ਹੋਈ ਹੈ ਕੀ ਨਹੀਂ ਹੋਈ ਇਹ ਤਾਂ ਸਾਨੂੰ ਪਤਾ ਸੀ। ਉਹ ਬਹੁਤ ਅੱਛੀ ਸੀ ਲੜਕੀ, ਬਹੁਤ ਅੱਛੀ ਸੀ। ਮੈਂ ਖੁਦ ਕਹਿੰਦੀ ਹਾਂ ਇਹੋ ਜਿਹੀਆਂ ਨੂੰਹਾਂ ਬਹੁਤ ਘਰ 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 ਮਤਲਬ ਘਰ ਨੂੰਹਾਂ ਘਰ ਘਰ ਨਹੀਂ ਹੁੰਦੀਆਂ। ਬਹੁਤ ਬੀਬੀ ਕੋ ਬੇਟੀ ਰਾਦੀ, ਹਾਂ ਬੇਟੀ ਦੋ ਹਜ਼ਾਰ ਪੰਦਰਾਂ ਚ ਹੋਈ ਸੀ।
ਕੋਈ ਬੇਟਾ ਬੇਟੀ ਸੀਗੀ ਰਾਜੇ ਦੀ? ਵਾਹਿਗੁਰੂ। ਪਰ ਉਹ ਉਹ ਮੀਡੀਆ ਦੇ ਵਿੱਚ ਇਹ ਬਿਆਨ ਦਿੰਦਾ ਹੈ ਕਿ ਮੈਂ ਐਸਾ ਸ਼ਰਾਪ ਦੇਵਾਂਗਾ ਤੁਹਾਡੇ ਘਰ ਬੱਚੀਆਂ ਹੋਣਗੀਆਂ, ਕਿ ਧੀਆਂ ਨੂੰ ਇਸ ਤਰੀਕੇ ਸ਼ਰਾਪ ਮੰਨਦਾ ਜੀ?
ਅਰੇ ਐਸਾ ਹੀ ਕਹਿੰਦਾ ਸਾਨੂੰ ਵੀ, ਐਸਾ ਹੀ ਕਹਿੰਦਾ ਸੀ ਸ਼ਰਾਪ ਦੇ ਦਾਂਗਾ ਤੈਨੂੰ, ਤੂੰ ਆਪਣਾ ਪਾਣੀ ਲੈਣਾ, ਜਿਸ ਤਰ੍ਹਾਂ ਬਾਹਰ ਸਾਡੇ ਲੌਬੀ 'ਚ ਸ਼ੈਂਕ ਲੱਗੀ ਆ, ਉੱਥੋਂ ਪਾਣੀ ਲੈਣਾ, ਓਮ ਨਾ ਜੈ ਮਾਤਾ ਕੀ ਜੈ ਮਾਤਾ ਕੀ, ਚਲੋ ਐ ਤੂੰ ਤੈਨੂੰ ਸਾਲ ਭਰ ਨਹੀਂ ਹੋਣਾ, ਤੈਨੂੰ ਇਹ ਹੋਏ, ਤੂੰ ਕਹਿ ਰਘੂ ਨੂੰ ਇਹ ਹੋਏ ਰਘੂ ਬਹੁਤ ਬਸ ਹਿੱਸਾ ਨੇ ਰਘੂ ਨੂੰ ਵੀ ਦਿੰਦਾ ਸੀ।
ਜੀ
ਬਹੁਤ ਮੇਰੇ ਕੋਲ ਨਹੀਂ ਸੀ ਬਰਦਾਸ਼ਤ ਹੁੰਦੀਆਂ। ਮੈਂ ਕਿਹਾ, ਕਹਿੰਦਾ ਸੀ ਤੂੰ ਕਹਿ ਤੇਰੇ ਪੁੱਤਰ ਨੂੰ ਲਕਵਾ ਆ ਜਾਏ। ਮੈਂ ਕਿਹਾ ਮੈਂ ਨਹੀਂ ਕਹਿ ਸਕਦੀ, ਮੈਂ ਨਹੀਂ ਕਹਿ ਸਕਦੀ, ਮੈਂ ਨਾ ਤੇਰੇ ਬਾਰੇ ਕੁਝ ਗਲਤ ਸੋਚਣੀ ਆ, ਨਾ ਮੈਂ ਉਹਦੇ ਬਾਰੇ ਗਲਤ ਕੁਝ ਸੋਚਣੀ ਆ ਨਾ।
ਵਾਹਿਗੁਰੂ। ਮਾਤਾ ਜੀ ਕਹਿੰਦਾ ਮੈਂ ਅਮਰੀਕਾ ਗਿਆ, ਮੇਰੇ ਗੁਰੂ ਜੀ ਹੈ ਜੀ।
ਕਦੀ ਨਹੀਂ ਗਿਆ, ਕਦੀ ਨਹੀਂ ਗਿਆ ਅਮਰੀਕਾ ਅਜੇ ਤੱਕ, ਕਦੀ ਨਹੀਂ, ਕਦੀ ਕਿਤੇ ਵੀ ਨਹੀਂ ਗਿਆ।
ਅਮਰੀਕਾ ਕਦੀ ਨਹੀਂ ਗਿਆ ਜੀ?
ਆਪਣਾ ਘੁੰਮਣ ਘਾਮਣ ਆਪਣੀ ਵਾਈਫ ਨਾਲ ਤੇ ਫੋਰਨ ਜਾਂਦਾ ਹੀ ਸੀ, ਲੇਕਿਨ ਅਮਰੀ ਅਮਰੀਕਾ ਨਹੀਂ ਕਦੀ ਗਿਆ।
ਹੂੰ। ਪਰ ਮਾਤਾ ਜੀ ਹੁਣ ਜਿਵੇਂ ਚੰਡੀਗੜ੍ਹ ਦੀ ਤੁਸੀਂ ਗੱਲ ਕੀਤੀ ਹੈ, ਚੰਡੀਗੜ੍ਹ ਦੀ ਬਹੁਤ ਸਾਰੀਆਂ ਵੀਡੀਓ ਆਈਆਂ ਜਿਸ ਦੇ ਵਿੱਚ ਕਲੱਬਾਂ 'ਚ ਨੱਚ ਰਿਹਾ, ਸ਼ਰਾਬ ਡੋਲ ਰਿਹਾ, ਫਿਰ ਇੰਨਾ ਪੈਸਾ ਕਿੱਥੋਂ ਆ ਰਿਹਾ ਸੀਗਾ?
ਹਾਂ,
ਤੁਹਾਡੇ ਕੋਲੋਂ ਜ਼ਬਰਦਸਤੀ ਲੈ ਰਿਹਾ ਸੀਗਾ ਇਹ?
ਪਹਿਲੇ ਤੇ ਇੱਕ ਦੋ ਵਾਰੀ ਇਹ ਗਿਆ ਤੇ ਰਘੂ ਕਹਿੰਦਾ ਮੰਮੀ ਚਲੋ ਬੜੀ ਦੇਰ ਹੈ ਘਰ ਰਿਹਾ ਵੈ, ਪਾਪਾ ਦੀ ਡੈਥ ਵੀ ਹੋ ਗਈ ਹੈ ਤੇ ਘਰ ਵੀ ਰਿਹਾ ਵੈ, ਤੇ ਕੋਈ ਗੱਲ ਨਹੀਂ ਚਲੋ।
ਹੂੰ
ਇੱਕ ਦੋ ਵਾਰੀ ਫਿਰ ਅਸੀਂ ਬਾਅਦ ਚ ਵੀ ਦੇਖਿਆ ਕਿ ਇਹਦਾ ਆਪਣਾ ਕਿ ਇਹ ਜ਼ਿਆਦਾ ਹੀ ਪੈਸੇ ਉਡਾ ਰਿਹਾ।
ਹੂੰ
ਇਹ ਰਘੂ ਨੇ ਕਹਿਣਾ ਮੰਮੀ ਇਹ ਤਾਂ ਤਿੰਨ ਚਾਰ ਵਾਰੀ ਹੋ ਗਿਆ, ਚਲੋ ਇੱਕ ਵਾਰੀ ਤਾਂ ਬੰਦਾ ਸਮਝਦਾ, ਦੋ ਵਾਰੀ ਬੰਦਾ ਸਮਝਦਾ, ਤੇ ਇਹ ਕਿਸ ਤਰ੍ਹਾਂ ਹੁੰਦਾ, ਕੋਈ ਨਾ ਕੋਈ ਕੁਛ ਨਾ ਕੁਛ ਤੇ ਹੁਣ ਹੁੰਦਾ। ਮੈਂ ਕਿਹਾ ਬੇਟਾ ਮੈਨੂੰ ਮੈਨੂੰ ਨਹੀਂ ਪਤਾ ਬਈ, ਮੈਨੂੰ ਨਹੀਂ ਪਤਾ, ਮੇਰੇ ਕੋਲੋਂ ਤੇ ਨਹੀਂ ਲਾਏ। ਤੇ ਫਿਰ ਜਿਹੜੇ ਉਸ ਤਰ੍ਹਾਂ ਸੀਗੇ ਹੁਣ ਹੁਣ ਤੇ ਇਹਨੇ ਫਿਰ ਚੈੱਕ ਸਾਈਨ ਕਰਾਏ ਨਾ, ਕਹਿੰਦਾ ਸੀ ਕਰ ਦਿਓ, ਕਰੋ ਸਾਈਨ, ਤੇ ਉਹ ਨਹੀਂ ਨਹੀਂ ਮਤਲਬ ਕਿ ਦੋ ਜਾਂ ਹੁਣ ਥੋੜ੍ਹੀ ਦੇਰ ਪਹਿਲੇ ਜਦੋਂ ਮੈਂ ਪਠਾਨਕੋਟ ਜਾਣ ਤੋਂ ਪਹਿਲੇ, ਤੇ ਉਹ ਕੱਲ੍ਹ ਇਹਨੇ ਫੋਨ ਕੀਤਾ ਕਿ ਦੋ ਮੇਰਾ ਚੈੱਕ, ਮੈਂ ਉਹਨੂੰ ਕਹਿ ਤਾ ਇਹਦਾ ਚੈੱਕ ਕੋਈ ਨਾ ਲਾਣਾ, ਮੇਰੇ ਕੋਲ ਪੁੱਛੇ ਬਿਨਾਂ ਕੋਈ ਟ੍ਰਾਂਜੈਕਸ਼ਨ ਨਾ ਕਰਨਾ।
ਹੂੰ ਜੀ ਹੂੰ। ਮਾਤਾ ਜੀ ਕੱਲ੍ਹ ਰਾਤੀ ਜ਼ਬਰਦਸਤੀ ਤੁਹਾਡੇ ਘਰ ਆਇਆ, ਕਹਿੰਦੇ ਕਿ ਬੰਦੂਕ ਲੈ ਕੇ ਤੁਹਾਨੂੰ ਡਰਾਇਆ ਆਪਣੇ ਗਨਮੈਨ ਦੀ, ਉਹ ਪੂਰਾ ਵਾਕਿਆ ਕੀ ਸੀਗਾ, ਕਿੰਨੇ ਕੁ ਵਜੇ ਦੀ ਗੱਲ ਹੈ, ਉਹ ਕੀ ਹੋਇਆ ਸੀਗਾ?
ਉੱਥੇ ਮੇਰੇ ਮਾਇਕੇ। ਹਾਂਜੀ, ਸਾਢੇ ਦਸ ਵਜੇ ਦੀ ਗੱਲ ਹੈ, ਅਸੀਂ ਖਾਣਾ ਖਾ ਰਹੇ ਸੀਗੇ ਤੇ ਇਹ ਆ ਗਿਆ, ਤੇ ਇਹ ਆ ਕੇ ਸਿੱਧਾ ਬੂਹਾ ਖੋਲ੍ਹਿਆ ਤੇ ਅੰਦਰ ਆ ਗਿਆ। ਦੋ ਗਨਮੈਨ ਨਾਲ ਸੀਗੇ, ਉਹ ਉੱਧਰਲੀ ਜੱਜ ਖੜ੍ਹੇ ਸੀਗੇ। ਤੇ ਮੇਰੀ ਭਾਬ ਅਸੀਂ ਦੇਖ ਕੇ ਪਹਿਲੇ ਹੈਰਾਨ ਹੋ ਗਏ। ਭਾਬ ਫਿਰ ਮੇਰੀ ਭਾਬੀ ਨੇ ਕਿਹਾ, ਉਹਨਾਂ ਨੂੰ ਕੱਢਿਆ ਬਾਹਰ, ਤੁਸੀਂ ਕਿੱਥੋਂ ਦੇ ਹੋ? ਕਹਿੰਦੇ ਅਸੀਂ ਅੰਮ੍ਰਿਤਸਰ ਦੇ ਹਾਂ। ਕਹਿੰਦੇ ਨਿਕਲੋ ਬਾਹਰ, ਤੁਸੀਂ ਮੇਰੇ ਘਰ ਸਟੇ ਲੈ ਕੇ ਆਏ ਹੋ? ਤੇ ਨਹੀਂ, ਤੇ ਉਹ ਫਿਰ ਸਾਰਾ ਸਾਡਾ ਉਹ ਚੀਕ ਚਿਹਾੜਾ ਪੈ ਗਿਆ, ਸਾਰਾ ਮਹੱਲਾ ਇਕੱਠਾ ਹੋ ਗਿਆ, ਸਾਰਾ ਮਹੱਲਾ ਇਕੱਠਾ ਹੋ ਗਿਆ ਸਾਡਾ, ਮਤਲਬ ਸਾਡੇ ਸਾਰੇ ਚਾਚੇ ਤਾਇਆਂ ਦੀ ਕੋਠੀਆਂ ਆਲੇ ਦੁਆਲੇ ਹੀ ਹੈ, ਸਾਰਾ ਮਹੱਲਾ ਇਕੱਠਾ ਹੋ ਗਿਆ ਸਾਡਾ।
ਹੂੰ ਠੀਕ ਹੈ ਜੀ।
ਉਹਨਾਂ ਨੇ ਫਿਰ ਇਹਨਾਂ ਨਾਲ ਉਹ ਜਿਹੜੇ ਬੰਦੇ ਨਾਲ ਗਨਮੈਨ ਵਗੈਰਾ, ਉਹਨੇ ਗਨਮੈਨ ਪਿੱਛੇ ਛੁੱਟ ਗਿਆ, ਉਹ ਵਿੱਚ ਇੱਕ ਗਨਮੈਨ ਤੇ ਹੱਥ ਜੋੜਨ ਜੋੜਨ ਲੱਗ ਪਿਆ ਸਾਡਾ। ਅਸੀਂ ਉਹ ਕਹਿੰਦਾ ਸੀ ਮੈਂ ਬਿਆਨ ਦੇਵਾਂਗਾ, ਪਤਾ ਨਹੀਂ ਉਹਨੇ ਦਿੱਤੇ ਕਿ ਨਹੀਂ ਦਿੱਤੇ। ਸਵੇਰੇ ਕਹਿੰਦਾ ਸੀ ਅਸੀਂ ਨਹੀਂ ਐਦੀ ਹੁਣ ਕਰਨੀ ਨੌਕਰੀ।
ਤੁਹਾਡੇ ਬੇਟੇ ਰਾਘਵ ਨੇ, ਰਾਜ ਦੇ ਭਰਾ ਨੇ ਵੀਡੀਓ ਬਣਾਈ ਸੀਗੀ ਕਿ ਬੰਦੂਕ ਲੈ ਕੇ ਡਰਾਇਆ ਸਾਰਿਆਂ ਨੂੰ।
ਹਾਂਜੀ ਹਾਂ, ਬੰਦੂਕ, ਹਾਂ ਤੇ ਦੇਖੋ ਜੀ ਡਰ ਤੇ ਹੁੰਦਾ ਨਾ, ਬੰਦੂਕ ਲੈ ਕੇ ਕਿਸੇ ਨੂੰ ਵੀ ਕਿਸੇ ਨੂੰ ਵੀ ਗੋਲੀ ਵੱਜ ਸਕਦੀ ਹੈ।
ਕਿਸੇ ਦੇ ਵੀ ਅੱਗੇ ਕਰਤੀ ਸੀਗੀ ਜੀ?
ਕਿਸੇ ਨਹੀਂ, ਫੜ ਲਿੱਤੀ ਨਾ ਉਹਦੇ ਕੋਲੋਂ, ਗਨਮੈਨ ਦੇ ਨਾਲ ਹੀ ਖੜਾ ਸੀ ਨਾ, ਗਨਮੈਨ ਦੀ ਫੜ ਲਈ ਤੇ ਉਹਨੇ ਕਿਤੇ ਕਿਸੇ ਨੂੰ ਵੱਜ ਸਕਦੀ ਸੀ।
ਅੱਛਾ ਜੀ, ਗਨਮੈਨ ਕੋਲੋਂ। ਹੂੰ
ਉਹ ਤਾਂ ਸਮਝੋ ਡਰਾ ਰਿਹਾ ਸੀ ਜਾਂ ਕੋਈ, ਤਦ ਤੱਕ ਤੇ ਉਹ ਭਾਬੀ ਮੇਰੀ ਨੇ ਬਾਹਰ ਕੱਢ ਦਿੱਤੇ ਉਹ ਬੰਦੇ ਵੀ ਤੇ ਪ੍ਰੈਸ ਰਿਪੋਰਟਰ, ਸਾਰਿਆਂ ਨੂੰ ਚੰਗਾ ਕੁਟਹਿਰਾ ਫੇਰਿਆ ਫਿਰ ਉਹਨਾਂ।
ਜੀ। ਪ੍ਰੈਸ ਰਿਪੋਰਟਰ ਵੀ ਨਾਲ ਆਇਆ ਸੀ ਕੋਈ?
ਹਾਂਜੀ, ਪ੍ਰੈਸ ਰਿਪੋਰਟਰ ਵੀ ਸੀ, ਇੱਕ ਡਰਾਈਵਰ ਸੀ ਤੇ ਨਾਲ ਦੋ ਗਨਮੈਨ ਸੀ, ਇੱਕ ਆਪ ਸੀ।
ਹੂੰ। ਫਿਰ ਪ੍ਰੈਸ ਰਿਪੋਰਟਰ ਨੇ ਵੀ ਤੁਹਾਨੂੰ ਕਿਹਾ ਜਾਂ ਜ਼ਬਰਦਸਤੀ ਰਾਜੇ ਦੇ ਵੱਲ ਦੀ ਜਿਵੇਂ ਸਾਈਡ ਲਿੱਤੀ, ਲੱਗਿਆ ਤੁਹਾਨੂੰ ਕਿਸੇ ਤਰ੍ਹਾਂ ਪ੍ਰਕਾਰ ਦਾ?
ਉਹ ਉਹ ਤੇ ਉਹ ਨਹੀਂ ਨਹੀਂ ਮੈਨੂੰ ਮੇਰੀ ਤਾਂ ਤਬੀਅਤ ਹੀ ਇੰਨੀ ਖਰਾਬ ਹੋ ਗਈ ਮੇਰੀ ਤੇ, ਮੈਨੂੰ ਤੇ ਰਘੂ ਕਹਿੰਦਾ ਮਾਮਾ ਤੁਸੀਂ ਤੇ ਅੰਦਰ ਜਾਓ, ਤੁਸੀਂ ਤਾਂ ਇੱਥੇ ਡਿੱਗ ਪੈਣਾ, ਮੇਰੀ ਰਾਤ ਦੀ ਬਹੁਤ ਤਬੀਅਤ ਖਰਾਬ ਹੈ, ਕਿਉਂਕਿ ਮੇਰੇ 'ਚ ਨਾ ਹੁਣ ਜਿਸ ਤਰ੍ਹਾਂ ਕਮਜ਼ੋਰ ਪੈ ਗਿਆ ਮੇਰਾ ਦਿਲ, ਮੇਰੇ ਕੋਲ ਨਾ ਹੁਣ ਕੁਝ ਬਰਦਾਸ਼ਤ ਨਹੀਂ ਹੁੰਦਾ, ਕੋਈ ਵੀ ਗੱਲ ਹੁੰਦੀ ਹੈ ਨਾ ਮੈਂ ਬਰਦਾਸ਼ਤ ਨਹੀਂ ਕਰ ਪਾਉਂਦੀ।
ਮਾਤਾ ਜੀ, ਬੜੀਆਂ ਗੱਲਾਂ ਨੇ, ਬਹੁਤ ਸਵਾਲ ਨੇ, ਮੈਂ ਜ਼ਿਆਦਾ ਸਵਾਲ ਨਹੀਂ ਕਰਾਂਗਾ ਕਿਉਂਕਿ ਤੁਹਾਡੀ ਵੀ ਸਿਹਤ ਇਸ ਵੇਲੇ ਸਹੀ ਨਹੀਂ ਹੈ, ਹਾਰਟ ਦੇ ਪੇਸ਼ੈਂਟ ਹੋ ਤੁਸੀਂ, ਦਿਲ ਦੇ ਮਰੀਜ਼ ਹੋ, ਡਿਪਰੈਸ਼ਨ ਵੀ ਤੁਹਾਨੂੰ ਕਰਤਾ ਰਾਜੇ ਨੇ ਵੀ।
ਨਹੀਂ, ਦਿਲ ਤਾਂ ਠੀਕ ਹੈ, ਹਾਰਟ ਬੀਟਿੰਗ ਠੀਕ ਹੈ, ਹਾਰਟ ਬੀਟਿੰਗ ਵੱਧ ਜਾਂਦੀ ਹੈ, ਮੈਂ ਡਿਪਰੈਸ਼ਨ ਦੀ ਦਵਾਈ ਖਾਂਦੀ ਹਾਂ ਮੈਂ ਯਾਰਾਂ ਜਿਹੜੀ ਮੈਂ ਤੇ ਹੋਰ ਉਹੀ ਉਹਦੀ ਡੈਸ ਨਾਲ ਹੀ ਉਹਦੀ ਡੈਸ ਨਾਲ ਹੀ ਹੋ ਗਿਆ ਨਾ ਸਾਰਾ।
ਇਹ ਵੀ ਰਾਜੇ ਕਰਕੇ ਹੋਇਆ ਡਿਪਰੈਸ਼ਨ? ਅੱਛਾ, ਪ੍ਰਸ਼ਾਸਨ ਤੇ ਬੜੇ ਸਵਾਲ ਉੱਠੇ, ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਜੀ।
ਜਿਸ ਤਰ੍ਹਾਂ ਨਹੀਂ, ਪਰ ਕਿਉਂ ਨਹੀਂ ਕਾਰਵਾਈ ਕੀਤੀ? ਦੇਖੋ ਅਪ੍ਰੈਲ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਅਸੀਂ ਨਾ ਦੋ ਹਜ਼ਾਰ ਵੀਹ ਦੇ ਵਿੱਚ, ਦੋ ਹਜ਼ਾਰ ਸੋਲਾਂ ਸੌਰੀ ਦੋ ਹਜ਼ਾਰ ਸੋਲਾਂ 'ਚ ਜਿਹੜਾ ਵਾ ਤੁਹਾਡਾ, ਅਸੀਂ ਪਹਿਲੇ ਗਏ ਉੱਥੇ ਆਫਿਸ ਕਿਸੇ ਦੇ ਤੇ ਰਾਘਵ ਵੀ ਸੀ ਨਾਲ ਮੇਰੇ।
ਜੀ।
ਫਿਰ ਅਸੀਂ ਉਹ ਕਹਿੰਦੇ ਜੀ ਮਜੀਠਾ ਰੋਡ ਤੁਹਾਡਾ ਥਾਣਾ ਲੱਗਦਾ, ਉੱਥੇ ਕਰੋ।
ਹੂੰ
ਉੱਥੇ ਕੀਤੀ ਤੇ ਵੀ ਸਾਨੂੰ ਰੋਜ਼ ਕਹਿ ਦੇਣ ਅੱਜ ਕੱਲ੍ਹ ਅੱਜ ਕੱਲ੍ਹ, ਤਿੰਨ ਦਿਨ ਸਾਨੂੰ ਉਹਨਾਂ ਨੇ ਉੱਥੇ ਸਾਤ ਸਾਤ ਦਿਨ ਬਿਠਾ ਛੱਡਣਾ। ਤੇ ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਨਾ ਕੋਲ ਹੀ ਐਚ ਐਸ ਓ ਦਾ ਰੂਮ ਸੀਗਾ, ਐਚ ਐਸ ਓ ਦਾ ਰੂਮ ਕੋਲ ਹੀ ਸੀਗਾ, ਉੱਥੇ ਅਸੀਂ ਗਏ ਤੇ ਕਹਿੰਦੇ ਸਾਨੂੰ ਸੀਗਾ ਕਿ ਘਰ ਤਾਂ ਜਾਈਏ, ਘਰ ਕਹਿੰਦਾ ਸੀ ਮੇਰਾ ਕੋਈ ਰਿਸ਼ਤੇਦਾਰ ਛੇ ਮਹੀਨੇ ਹੋ ਗਏ ਮੇਰੇ ਘਰ, ਨੌ ਮਹੀਨੇ ਘਰ ਨਹੀਂ ਆਇਆ।
ਹੂੰ ਹੂੰ
ਕਹਿੰਦਾ ਸੀ ਲੱਤਾਂ ਵੱਢ ਦਿਆਂ, ਕੱਟ ਦਿਆਂਗਾ। ਮੈਂ ਰਘੂ ਨੂੰ ਵੀ ਰੋਕ ਦੇਣਾ, ਰਘੂ ਨਾ ਆਈ ਬੇਟਾ ਨਾ ਆਈ। ਕਹਿੰਦਾ ਮੰਮੀ ਮੇਰੇ ਕੋ ਕਿਉਂ ਰੋਕਦੇ ਹੋ? ਮੈਂ ਕਿਹਾ ਬੇਟੇ ਨਾ, ਉਹ ਬਹੁਤ ਜ਼ੋਰਾਵਰ ਹੈ ਤੇ ਤੂੰ ਨਹੀਂ ਹੈਗਾ ਇੰਨਾ ਨਾ ਮੇਰੇ।
ਮਤਲਬ ਤੁਸੀਂ ਦੋ ਹਜ਼ਾਰ ਵੀਹ ਤੋਂ ਪ੍ਰਸ਼ਾਸਨ ਨਾਲ ਟੱਚ ਦੇ ਵਿੱਚ ਹੋ, ਕੰਪਲੇਂਟ ਦੇਣ ਦੀ ਕੋਸ਼ਿਸ਼ ਕੀਤੀ ਹੈ ਸੋਲਾਂ 'ਚ,
ਨਹੀਂ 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 ਦੋ ਹਜ਼ਾਰ ਵੀਹ ਚ ਨਹੀਂ ਦਿੱਤੀ ਬੇਟਾ, ਇਹ ਦੋ ਦੋ ਹਜ਼ਾਰ ਸੋਲਾਂ ਚ ਵੀ ਨਹੀਂ, ਇਹ ਹੁਣ ਦਿੱਤੀ ਨਾ, ਦੋ ਹਜ਼ਾਰ ਦੋ ਹਜ਼ਾਰ ਪੰਜੀ ਚ ਦਿੱਤੀ ਨਾ, ਇਹ ਅਪ੍ਰੈਲ ਮਹੀਨੇ ਦਿੱਤੀ।
ਤੇ ਕੋਈ ਕਾਰਵਾਈ ਕਰ ਰਿਹਾ ਪ੍ਰਸ਼ਾਸਨ?
ਕੁਛ ਨਹੀਂ ਕੀਤਾ, ਦੋ ਆਏ, ਦੋ ਪੁਲਿਸ ਵਾਲੇ ਸਾਡੇ ਨਾਲ ਆਏ, ਆ ਕੇ ਆ ਕੇ ਬਸ ਆਪਣਾ ਇਹ ਆਪਸ ਚ ਬਹਿਸ ਪਏ ਦੋਨੋਂ ਭਰਾ, ਤੇ ਉਹ ਦੋ ਚਲੋ ਚਲੋ ਅਸੀਂ ਚੱਲੀਏ, ਇਹ ਤੇ ਇਹਨਾਂ ਦਾ ਘਰ ਦਾ ਮਾਮਲਾ ਬਸ ਕਹਿ ਕੇ ਤੇ ਦੋ ਦੋ।
ਹੂੰ। ਤੇ ਰਾਜੇ ਨੇ ਕਦੀ ਡਰਾਇਆ ਹੈ ਜਾਂ ਪ੍ਰਸ਼ਾਸਨ ਵੱਲੋਂ ਕੋਈ ਗੱਲ ਕੀਤੀ ਹੈ?
ਹਾਂ, ਉਹ ਕਹਿੰਦਾ ਉਹ ਕਹਿੰਦਾ ਕਹਿੰਦਾ ਤੂੰ ਪੁਲਿਸ ਵਾਲੇ ਨੂੰ ਕਿਸੇ ਨੇ ਤੇਰੇ ਨਾਲ ਨਹੀਂ ਜਾਣਾ, ਮੈਨੂੰ ਕਹਿੰਦਾ ਸਾਰੀ ਪੁਲਿਸ ਮੈਂ ਖਰੀਦੀ ਹੋਈ ਆ।
ਅੱਛਾ, ਮਤਲਬ ਸਾਫ਼ ਤੌਰ ਤੇ ਇੰਨਾ ਕਿ ਅਸੀਂ ਕਹਿ ਸਕਦੇ ਕਿ ਪੁਲਿਸ ਖਰੀਦੀ ਹੈ ਤਾਂ ਹੀ ਪੁਲਿਸ ਕਾਰਵਾਈ ਨਹੀਂ ਕਰਦੀ ਜੀ।
ਹਾਂਜੀ, ਮੈਂ ਸਾਰੀ ਹਾਂ ਹਾਂ ਪੁਲਿਸ ਖਰੀਦੀ ਹੋਈ ਆ ਮੈਨੂੰ ਕਹਿੰਦਾ। ਮੈਂ ਕਿਹਾ ਮੇਰੇ ਨਾਲ ਉਹ ਜਿਹੜੀ ਹੈ ਕੌਣ ਹੈਗੀ ਆ ਜਿਹੜੀ ਲੇਡੀ ਸਾਕਸ਼ੀ, ਹਾਂਜੀ ਡੀਸੀ, ਉਹ ਉਹਨਾਂ ਨੂੰ ਉਹਦੇ ਤੇ ਮੈਨੂੰ ਫੋਨ ਆਉਂਦੇ ਆ, ਮੈਨੂੰ ਮਿਲੋ।
ਸਾਕਸ਼ੀ ਡੀਸੀ
ਇਹਨੇ ਮੇਰੇ ਖਿਆਲ ਉਹਨਾਂ ਨੂੰ ਤਾਜ 'ਚ ਖਾਣਾ ਖੂਣਾ ਵੀ ਕੀਤਾ, ਜੋ ਮੈਂ ਸੁਣਿਆ, ਮੈਨੂੰ ਪਤਾ ਨਹੀਂ ਲੱਗਦਾ ਪਰ ਮੈਂ ਸੁਣਿਆ।
ਜੀ ਜੀ
ਉਹ ਤੇ ਉਹ ਕਦੇ ਨਹੀਂ ਸਾਡੇ ਨਾਲ ਕੋਈ ਜੁੜਿਆ
ਜੀ। ਦੇਖੋ ਤੁਸੀਂ, ਰਾਜੇ ਨੇ ਆਪਣੇ ਘਰੇ ਇਹ ਗੱਲ ਆਖੀ ਕਿ ਮੈਂ ਮੈਨੂੰ ਡੀਸੀ ਸਾਕਸ਼ੀ ਸਾਹਨੀ ਦੇ ਫੋਨ ਆਉਂਦੇ ਨੇ, ਮੈਂ ਪੁਲਿਸ ਖਰੀਦੀ ਹੈ, ਮੈਨੂੰ ਮਿਲੋ।
ਕਿ ਮੈਨੂੰ ਮਿਲੋ, ਮੈਨੂੰ ਮਿਲੋ, ਹਾਂ ਮੈਨੂੰ ਮਿਲੋ।
ਤਾਂ ਕੀ ਲੱਗਦਾ ਹੈ ਕਾਰਵਾਈ ਕਿਉਂ ਨਹੀਂ ਹੁੰਦੀ ਇਸ ਤਰੀਕੇ? ਹੁਣ ਅਸੀਂ ਕੀ ਸਮਝੀਏ ਕਿ ਪ੍ਰਸ਼ਾਸਨ ਨੇ ਸੱਚੀ ਪੈਸਾ ਖਾਧਾ ਜਾਂ ਫਿਰ ਇਹ ਝੂਠ ਬੋਲ ਰਿਹਾ? ਮਾਤਾ ਜੀ ਦੀ ਦਿਮਾਗੀ ਹਾਲਤ ਵੀ ਖਰਾਬ ਹੈ ਜਾਂ ਨਸ਼ਿਆਂ ਕਰਕੇ ਹੋਇਆ ਕੁਝ?
ਨਹੀਂ ਨਹੀਂ, ਪਤਾ ਕੀ ਹੈ, ਨਸ਼ੇ ਜਿਹੜੇ ਕੀਤੇ ਦੇ ਇਹਨੇ ਪਹਿਲੋਂ ਦੇ, ਨਸ਼ੇ ਤੇ ਕੀਤੇ ਪਹਿਲੋਂ ਦੇ, ਲੇਕਿਨ ਹੁਣ ਨਹੀਂ।
ਹੂੰ ਹੂੰ
ਨਸ਼ਾ ਇਹਨੇ ਕੀਤਾ, ਉਹਦੀਆਂ ਦੇਖੋ ਨਾ, ਨਸ਼ਾ ਕਰ ਕਰਕੇ ਬ੍ਰੇਨ ਤੁਹਾਡਾ ਥੋੜ੍ਹਾ ਹੋਏਗਾ ਨਾ, ਫਿਰ ਸਾਲ ਭਰ ਉਹ ਦਿਮਾਗ ਦੀਆਂ ਦਵਾਈਆਂ ਵੀ ਚੱਲੀਆਂ ਚੱਲੀਆਂ ਨਾ, ਤੇ ਉਹ ਥੋੜ੍ਹਾ ਤੇ ਅਸਰ ਬੇਟੇ ਆਉਣਾ ਹੈ।
ਬਿਲਕੁਲ।
ਉਸ ਤਰ੍ਹਾਂ ਥੋੜ੍ਹਾ ਸਮਝ ਲਓ ਉਹਦਾ ਅਸਰ ਹੋ ਗਿਆ ਤੇ ਥੋੜ੍ਹਾ ਆਪਣਾ ਦਿਮਾਗ ਇਹਦਾ ਵੈਸੇ ਹੀ ਬੜਾ ਤੇਜ਼ ਹੈ।
ਪਰ ਲੱਗਦਾ ਨਹੀਂ ਜਿਵੇਂ ਰਾਤੀ ਤੁਹਾਨੂੰ ਬੰਦੂਕ ਲੈ ਕੇ ਡਰਾਇਆ, ਸੜਕ ਤੇ ਕਿਸੇ ਨੂੰ ਵੀ ਇਸ ਤਰੀਕੇ ਮਾਰ ਸਕਦਾ ਸਿਕਿਉਰਿਟੀ ਦੀ ਬੰਦੂਕ ਲੈ ਕੇ ਜੀ?
ਨਹੀਂ ਪਤਾ ਨਹੀਂ ਜੀ, ਹੁਣ ਬਾਹਰ ਮੈਂ ਤਾਂ ਗਈ ਨਹੀਂ, ਬਾਹਰ ਤਾਂ ਮੈਂ ਤਾਂ ਗਈ, ਸਾਰੇ ਮਤਲਬ ਪੰਜਾਹ ਸੱਠ ਬੰਦਾ ਉੱਥੇ ਇਕੱਠਾ ਹੋ ਗਿਆ ਸਾਰਾ ਸਾਡੇ।
ਹੂੰ ਡਰ ਰਹਿੰਦਾ ਕਿ ਕੁਝ ਵੀ ਕਰ ਸਕਦਾ ਹੁਣ?
ਨਹੀਂ, ਹਾਂ ਹੋ ਸਕਦਾ, ਹੋ ਸਕਦਾ, ਕਿਉਂ ਨਹੀਂ ਹੋ ਸਕਦਾ। ਬੰਦਾ ਤੇ ਡਰਦਾ ਨਾ ਕਿ ਕੋਈ ਪਿੱਛੇ ਕਿਸੇ ਨੇ ਅਸੀਂ ਸੁਣਿਆ ਸੀ ਕਿ ਇਹਨੇ ਕੁਛ ਕਿਹਾ ਲੈਣ ਵਾਸਤੇ ਵੀ, ਪਰ ਕਹਿੰਦੇ ਗੌਰਮੈਂਟ ਦੇ ਦੇਗੀ ਨਹੀਂ। ਮੈਨੂੰ ਤਾਂ ਲੱਗਦਾ ਪੁਲਿਸ ਪੈਸਾ ਖਾਂਦੀ ਹੈ, ਕਿਉਂਕਿ ਇੱਕ ਵਾਰੀ ਆਪਣਾ ਤਾਜ ਤਾਜ 'ਚ ਨਹੀਂ, ਸੌਰੀ, ਕਾਨਾ ਤੋਂ ਨਾ ਮੈਂ ਕਿਚਨ 'ਚ ਖੜੀ ਸੀਗੀ ਤੇ ਮੈਂ ਆਪਣੀ ਕਿਚਨ ਦੀ ਵਿੰਡੋ 'ਚੋਂ ਦੇਖਿਆ ਤੇ ਦੋ ਚਾਰ ਸਰਦਾਰ, ਪੰਜ ਛੇ ਸਰਦਾਰ, ਉਹਨਾਂ ਦੀਆਂ ਫੈਮਿਲੀ ਸਾਰੀਆਂ ਖੜੀਆਂ, ਤੇ ਇਹ ਬਾਹਰ ਗਿਆ, ਹਾਂਜੀ ਹਾਂਜੀ ਖਾ, ਉਹ ਕਹਿੰਦੇ ਅਸੀਂ ਖਾ ਆਏ ਹਾਂ, ਕਿੱਥੋਂ ਹੋ ਤੁਸੀਂ?
ਜੀ।
ਕਹਿੰਦਾ, ਉਹ ਕਹਿੰਦੇ ਅਸੀਂ ਆਪਣਾ ਮਜੀਠਾ ਰੋਡ ਪੁਲਿਸ ਵਾਲੇ ਹਾਂ। ਫਿਰ ਮੈਨੂੰ ਸ਼ੱਕ ਹੋ ਗਿਆ, ਮੈਂ ਕਿਹਾ ਮਜੀਠਾ ਰੋਡ ਪੁਲਿਸ ਨੂੰ ਇਹਨੇ ਪੈਸਾ ਚੜਾਇਆ ਹੋਣਾ ਫਿਰ।
ਮਤਲਬ ਸਿੱਧਾ ਹੀ ਜਿਵੇਂ ਯਾਰਾਂ ਵਾਂਗੂ ਗੱਲਬਾਤ ਕਰਦੇ ਆ।
ਨਹੀਂ, ਉਹ ਖਾ ਪੀ ਕੇ ਆਏ ਐ, ਹਾਂ ਖਾ ਪੀ ਕੇ ਆਏ ਹੋ ਸਾਡੇ ਘਰ, ਕਾਨਾਂ ਤੋਂ ਪੂੜੀਆਂ ਪੜੀਆਂ ਖਾ ਕੇ ਆਏ ਆ ਉਹ ਉਹ ਕਾਨਾਂ ਤੋਂ ਪੂੜੀਆਂ ਖਾ ਖੂ ਕੇ ਤੇ ਸਾਡੇ ਘਰ ਆਏ। ਤਦ ਮੈਨੂੰ ਲੱਗਾ ਕਿ ਠੀਕ ਹੀ ਕਹਿੰਦਾ ਹੋਣਾ। ਫਿਰ ਮੈਂ ਪੁਲਿਸ ਪੁਲਿਸ ਮੇਰੇ ਸਾਰੀ ਮੈਂ ਆਪਣੀ ਅੰਡਰ ਕੀਤੀ।
ਮਾਤਾ ਜੀ ਹੁਣ ਪ੍ਰਾਪਰਟੀ ਦੀ ਗੱਲ ਹੈ, ਜਿੱਥੇ ਤੁਸੀਂ ਰਹਿ ਰਹੇ ਹੋ ਪਠਾਨਕੋਟ, ਉਹ ਕਿਹਦੀ ਪ੍ਰਾਪਰਟੀ ਹੈ ਜੀ?
ਪਠਾਨਕੋਟ ਤੇ ਮੇਰੇ ਪੇਕੇ ਹੈ, ਮਾਇਕੇ ਹੈ।
ਅੱਛਾ, ਮਾਇਕੇ ਹੈ ਜੀ ਤੁਹਾਡੇ।
ਹਾਂਜੀ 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 ਹਾਂ, ਉਹ ਸਾਡੇ ਘਰ ਹੈ, ਸਾਡਾ ਘਰ ਹੈ।
ਤੇ ਜਿੱਥੇ ਰਾਜਾ ਰਹਿ ਰਿਹਾ ਉਹ ਕਿਹਦੀ? ਤੁਹਾਡੀ ਪ੍ਰਾਪਰਟੀ ਹੈ ਸਾਰੀ,
ਹਾਂ ਸਾਰੇ ਇਹਦੇ ਵੀ ਮਤਲਬ ਇਕੱਠੇ ਅਸੀਂ ਹਾਂ ਬੱਚਿਆਂ ਦੇ।
ਮਤਲਬ ਪਰਿਵਾਰ ਦੀ ਪ੍ਰਾਪਰਟੀ ਹੈ।
ਹਾਂਜੀ ਹਾਂਜੀ, ਪਰਿਵਾਰ ਦੇ ਭਰਾ।
ਤੇ ਜਿਹੜਾ ਇਹ ਕਹਿੰਦਾ ਪੰਜ ਸੌ ਕਰੋੜ ਹੈ, ਉਹ ਕਿੱਥੋਂ ਆ ਰਿਹਾ ਜਾਂ ਹੋਰ ਕਿੰਨੀ ਕਿਹਦੇ ਕੋਲ ਪੈਸਾ ਐਸੇ ਲਟਾਉਣ ਲਈ?
ਅਰੇ ਕੀ ਪਤਾ ਕਿੰਨਾ ਕੁ ਝੂਠਾ ਬੋਲਦਾ, ਕਿੰਨਾ ਕੁ ਝੂਠ ਨਹੀਂ ਬੋਲਦਾ ਜੀ, ਮੈਨੂੰ ਤਾਂ ਪਤਾ ਨਹੀਂ। ਇਹਦੇ ਕਿਹੜੇ ਗੁਰੂ ਜੀ ਹੈ, ਕਿਹੜੇ ਇਹਦੇ ਬਿਟਕੁਆਇਨ ਹੈ, ਕਦੇ ਕੀ ਹੈ, ਸਾਨੂੰ ਨਹੀਂ ਕੁਛ ਪਤਾ।
ਪਰ ਜਿਵੇਂ ਪਰਿਵਾਰ ਤੋਂ ਮਸਲਾ ਉੱਠਦਾ, ਹੁਣ ਪਰਿਵਾਰ ਸਾਹਮਣੇ ਆਇਆ, ਬਹੁਤ ਗੱਲਾਂ ਸਾਹਮਣੇ ਆਈਆਂ, ਪਰ ਰੱਬ ਨੂੰ ਗਾਲਾਂ ਕੱਢਣੀਆਂ, ਉਦੋਂ ਕਿੰਨਾ ਕੁ ਦੁੱਖ ਲੱਗਦਾ ਜੀ?
ਉਹ ਤਾਂ ਉਦੋਂ ਉਦੋਂ ਤਾਂ ਕੱਢਦਾ ਹੀ ਸੀਗਾ, ਕਿਉਂਕਿ ਮੇਰੀ ਜਠਾਣੀ ਕਿਸ਼ਨ ਜੀ ਨੂੰ ਮੰਨਦੀ ਹੈ, ਮੰਨਦੇ ਆ।
ਹੂੰ
ਇਹਨੇ ਕਿਸ਼ਨ ਜੀ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਹਨੂੰਮਾਨ ਜੀ ਨੂੰ ਗਾਲਾਂ ਸ਼ੁਰੂ ਕਰ ਦਿੱਤੀਆਂ। ਮੈਂ ਹੱਥ ਜੋੜ ਕੇ ਉਹਨਾਂ ਕੋਲ ਮਾਫੀਆਂ ਮੰਗਣੀਆਂ, ਇਹ ਭਗਵਾਨ ਇਹਨੂੰ ਮਾਫ ਕਰੀ ਚਲੋ। ਤੇ ਮੇਰਾ ਮਾਤਾ ਰਾਣੀ ਦਾ ਵਾਰ ਲੈ ਲਿਆ ਹਨੂੰਮਾਨ ਜੀ ਨੇ ਮੰਗਲਵਾਰ, ਠੀਕ ਹੈ, ਤੇ ਬਾਕੀ ਸ਼ਿਵ ਸਾਰੇ ਭਗਵਾਨ ਨੂੰ ਗਾਲਾਂ, ਉਹ ਤੇ ਸਭ ਉਹ ਤਾਂ ਬੋਲਦਾ ਹੀ ਹੈ ਉਹਦੇ ਤੇ, ਤੁਹਾਡੇ ਆਪਣਾ ਚੈਨਲ ਤੇ ਵੀ, ਤਾਂ ਆਪਣਾ ਜਿਹੜੇ ਮੀਡੀਆ ਤੇ ਵੀ ਤੇ ਵੀ ਤਾਂ ਬੋਲਦਾ ਨਾ।
ਅੱਛਾ ਜੀ। ਜੀ ਤੁਸੀਂ ਤੁਸੀਂ ਖਾਸ ਤੌਰ ਤੇ ਮੀਡੀਆ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਕਿਉਂਕਿ ਮੀਡੀਆ ਵੀ ਇਸ ਇਸ ਵੇਲੇ ਦੋ ਪੱਖ ਦੇ ਵਿੱਚ ਕਨਫਿਊਜ਼ ਹੈ, ਰਾਜੇ ਵੱਲ ਦੀ ਸੁਣੀਏ, ਪਰਿਵਾਰ ਵੱਲ ਦੀ ਸੁਣੀਏ, ਇਸ ਦੀ ਦਿਮਾਗੀ ਹਾਲਤ ਦੇਖੀਏ ਜਾਂ ਇਸ ਦੇ ਨਸ਼ੇ ਬਾਰੇ ਸੋਚੀਏ। ਮੀਡੀਆ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੀਡੀਆ ਨੂੰ ਇਹ ਮੈਂ ਇਹ ਅਪੀਲ ਕਰਨੀ ਕਿ ਸਾਨੂੰ ਨਿਆਂ ਮਿਲੇ। ਮਤਲਬ ਇਹ ਨਸ਼ਾ ਤੇ ਨਹੀਂ ਕਰਦਾ, ਬਾਕੀ ਇਹਨੂੰ ਪੁੱਛਿਆ ਜਾਵੇ ਨਾ ਕਿ ਬਈ ਤੇਰੇ ਕੋਲ ਪੈਸਾ ਕੜੇ, ਤੇਰੇ ਬਿਟਕੁਆਇਨ ਕੱਢ ਕੱਢ, ਜੇ ਤੇਰੇ ਕੋਲ ਇੰਨਾ ਹੀ ਪੈਸਾ ਹੈਗਾ ਵਾ ਤਾਂ ਫਿਰ ਤੂੰ ਪਰਿਵਾਰ ਨੂੰ ਕਿਉਂ ਤੰਗ ਕਰ ਰਿਹਾ?
ਹੂੰ
ਫਿਰ ਪਰਿਵਾਰ ਨੂੰ ਕਿਉਂ ਤੰਗ ਕਰ ਰਿਹਾ?
ਹੂੰ
ਜੇ ਤੇਰੇ ਕੋਲ ਹੈਗਾ ਹੀ ਹੈ ਤੇ ਫਿਰ ਹੈਗਾ ਹੀ ਹੈ।
ਕਦੀ ਰਾਜੇ ਨੇ ਆਪਣੀ ਮਿਹਨਤ ਦੇ ਨਾਲ ਦਸ ਰੁਪਏ ਕਮਾਏ ਆ?
ਕਦੀ ਨਹੀਂ ਕਮਾਏ, ਦੋ ਰੁਪਈਏ ਨਹੀਂ ਕਦੀ ਕਮਾਏ। ਚੰਡੀਗੜ੍ਹ ਵੀ ਉਹ ਸੀ ਨਾ ਇਹਦਾ ਹੁੱਕਾ ਬਾਰ, ਉਹ ਵੀ ਖਾ ਪੀ ਛੱਡਿਆ ਇਹਨਾਂ ਨੇ।
ਜੀ। ਅੱਛਾ, ਆਪਣਾ ਹੁੱਕਾ ਬਾਰ ਸੀ, ਉਹ ਵੀ ਖਾ ਪੀ ਛੱਡਿਆ।
ਹੋਰ ਕੀ, ਹੋਰ ਕੀ, ਹੋਰ।
ਮਾਤਾ ਜੀ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਬਸ ਸਾਨੂੰ ਨਿਆਂ ਮਿਲੇ, ਸਾਨੂੰ ਨਿਆਂ ਮਿਲੇ। ਇਹ ਵਾ ਕਿ ਇਹਦੀ ਜਿਹੜੀ ਡੈਸ ਹੈ, ਇਹਦਾ ਜਿਹੜਾ ਸਭ ਟੌਰਚਰ ਕਰਨਾ ਉਹ ਬੰਦ ਹੋਵੇ,
ਹੂੰ ਧੰਨਵਾਦ ਮਾਤਾ ਜੀ, ਬਹੁਤ ਬਹੁਤ ਧੰਨਵਾਦ, ਕਿਉਂਕਿ ਬਹੁਤ ਸਾਰੇ ਪੱਖ ਮੀਡੀਆ ਅੱਗੇ, ਪ੍ਰਸ਼ਾਸਨ ਅੱਗੇ ਜਾ ਰਹੇ ਸੀਗੇ, ਪਰ ਹੁਣ ਕਲੈਰੀਫਾਈ ਹੋਈ ਹੈ ਗੱਲ, ਕਿਉਂਕਿ ਮਾਂ ਚਾਹੇ ਕੁਝ ਵੀ ਹੋ ਜਾਏ, ਪੁੱਤ ਜਿਸ ਤਰ੍ਹਾਂ ਮਰਜ਼ੀ ਹੋਵੇ, ਮਾਂ ਹਮੇਸ਼ਾ ਉਸ ਦੀ ਸੁੱਖ ਮੰਗਦੀ ਹੈ। ਮਾਤਾ ਅੱਜ ਵੀ ਕਹਿੰਦੀ ਹੈ ਕਿ ਮੈਂ ਇਹਦੇ ਨਾਲ ਕਦੀ ਰਹਿਣਾ ਨਹੀਂ ਹੈ, ਪਰ ਇਸ ਦੀ ਹਾਲਤ ਸਹੀ ਹੋ ਜਾਵੇ, ਇਹ ਬੰਦਾ ਬਣ ਜਾਵੇ।
ਬੰਦਾ ਬਣ ਜਾਵੇ। ਮੈਂ ਇਹੋ ਚਾਹੁੰਦੀ ਹਾਂ ਬੰਦਾ ਬਣ ਜਾਵੇ, ਇਹਦੇ ਨਾਲ ਰਹਿਣਾ ਨਹੀਂ, ਨਾ ਹੀ ਇਹਨੂੰ ਕਦੀ ਜ਼ਿੰਦਗੀ 'ਚ ਮੈਂ ਮਾਫ ਕਰਨਾ, ਬਿਲਕੁਲ ਨਹੀਂ ਇਹਨੂੰ ਮਾਫ ਕਰਨਾ ਮੈਂ ਜ਼ਿੰਦਗੀ 'ਚ, ਕਿਉਂਕਿ ਇਹਨੇ ਮੈਨੂੰ ਬਹੁਤ ਟੌਰਚਰ ਕੀਤਾ, ਬਹੁਤ ਜ਼ਿਆਦਾ ਟੌਰਚਰ ਕੀਤਾ, ਇੰਨਾ ਕੁ ਟੌਰਚਰ ਕੀਤਾ ਕਿ ਮੈਂ ਮੈਂ ਦੱਸ ਨਹੀਂ ਸਕਦੀ। ਮੈਂ
ਕੋਈ ਨਾ ਮਾਤਾ ਜੀ, ਦਿਲ ਨਾ ਛੋਟਾ ਕਰੋ ਤੁਸੀਂ।
ਮੈਂ ਲੌਬੀ 'ਚ ਜਾਣਾ ਚਾਹਦੇ ਉਹ ਟਰੇ ਲੈ ਕੇ ਇਹਦੀ ਸ਼ਕਲ ਦੇਖ ਲੈਣੀ, ਮੈਨੂੰ ਕੁਝ ਹੋਣਾ ਸ਼ੁਰੂ ਹੋ ਜਾਣਾ।
ਵਾਹਿ।
ਮੈਂ ਅੰਦਰ ਆ ਗਿਆ, ਉਹ ਮੱਥਾ ਢੱਕ ਕੇ ਦੋ ਢਾਈ ਮਹੀਨੇ ਮੈਂ ਬੜੇ ਔਖੇ ਕੱਟੇ ਆ, ਬਹੁਤ ਔਖੇ ਕੱਟੇ ਆ।
ਸੋ ਹੁਣ ਤੁਹਾਡੇ ਅੱਗੇ ਇਹ ਗੱਲ ਹੈ, ਤੁਸੀਂ ਖੁਦ ਦੱਸੋ ਕਿ ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰਦਾ। ਅਸੀਂ ਪ੍ਰਸ਼ਾਸਨ ਅੱਗੇ ਸਭ ਤੋਂ ਪਹਿਲੇ ਦੋ ਮੰਗਾਂ ਰੱਖੀਆਂ ਕਿ ਪਹਿਲਾਂ ਤਾਂ ਇਹਦਾ ਡੋਪ ਟੈਸਟ ਕਰਾਇਆ ਜਾਵੇ ਤਾਂ ਜੋ ਪਤਾ ਚੱਲ ਸਕੇ ਕਿ ਇਹ ਨਸ਼ਾ ਕਰ ਰਿਹਾ ਹੈ ਜਾਂ ਇਹਨੇ ਨਸ਼ਾ ਛੱਡ ਦਿੱਤਾ ਹੈ। ਦੂਸਰਾ, ਇਸ ਦੇ ਦਿਮਾਗੀ ਹਾਲਤ ਚੈੱਕ ਕਰਾਈ ਜਾਵੇ ਕਿ ਹੱਲੇ ਠੀਕ ਹੈ ਜਾਂ ਫਿਰ ਇਸ ਨੂੰ ਇਲਾਜ ਦੀ ਲੋੜ ਹੈ, ਕਿਉਂਕਿ ਜੇਕਰ ਪਰਿਵਾਰ ਦੇ ਅੱਗੇ ਆਪਣੀ ਗਨ ਗਨਮੈਨ ਦੀ ਬੰਦੂਕ ਖੋਹ ਕੇ ਪਰਿਵਾਰ ਨੂੰ ਡਰਾ ਸਕਦਾ ਤਾਂ ਸੜਕਾਂ ਦੇ ਉੱਤੇ ਹਰ ਉਹ ਆਮ ਲੋਕ, ਆਮ ਵਿਅਕਤੀ ਖਤਰੇ ਦੇ ਵਿੱਚ ਹੈ। ਪੱਤਰਕਾਰਾਂ ਨੂੰ ਵੀ ਧਮਕੀ ਦਿੱਤੀ ਗਈ, ਉਸ ਤੋਂ ਬਾਅਦ ਵੀ ਪ੍ਰਸ਼ਾਸਨ ਨੂੰ ਪਰਚਾ ਦੇਣ ਦੀ ਕੋਸ਼ਿਸ਼ ਕੀਤੀ, ਪ੍ਰਸ਼ਾਸਨ ਨੇ ਪਰਚਾ ਨਹੀਂ ਕੀਤਾ। ਪਰਿਵਾਰ ਨੇ ਮੰਗ ਕੀਤੀ ਹੈ ਕਾਰਵਾਈ ਦੀ, ਮੀਡੀਆ ਅੱਗੇ ਵੀ ਇਹ ਗੱਲ ਰੱਖੀ ਹੈ ਕਿ ਸਾਨੂੰ ਕਿਸੇ ਨਾ ਕਿਸੇ ਤਰੀਕੇ ਇਨਸਾਫ ਮਿਲ ਜਾਵੇ ਤੇ ਰਾਜੇ ਦੀ ਇਹ ਜ਼ਰੂਰ ਚੈੱਕ ਕੀਤਾ ਜਾਵੇ ਕਿ ਜੇਕਰ ਇਸ ਕੋਲ ਬਿਟਕੋਇਨ ਹੈ, ਇਸ ਕੋਲ ਇੰਨਾ ਪੰਜ ਸੌ ਕਰੋੜ ਰੁਪਈਆ, ਤਾਂ ਪਰਿਵਾਰ ਨੂੰ, ਮਾਂ ਨੂੰ, ਸਕੀ ਮਾਂ ਨੂੰ ਠੁੱਡੇ ਮਾਰ ਕੇ, ਉੱਤੇ ਥੁੱਕ ਸਿੱਟ ਕੇ, ਗਾਲਾਂ ਕੱਢ ਕੇ ਚੈੱਕ ਤੇ ਸਾਈਨ ਕਿਉਂ ਕਰਾਉਂਦਾ?
ਹਾਂ,
ਬਾਹਰ ਨਿੱਕੀਆਂ ਨਿੱਕੀਆਂ ਕੁੜੀਆਂ ਬੰਦਿਆਂ ਦੇ ਪੈਰੀ ਪੈ ਜਾਂਦਾ, ਮੱਥਾ ਟੇਕਦਾ ਤੇ ਘਰੇ ਸਕੀ ਮਾਂ ਨੂੰ ਕੁੱਟਦਾ, ਗਾਲਾਂ ਕੱਢਦਾ। ਇਹ ਸਾਨੂੰ ਲੋੜ ਹੈ ਕਿ ਜੈ ਮਾਤਾ ਦੀ ਸਿਰਫ ਮੂੰਹੋਂ ਕਹਿਣ ਨਾਲ ਨਹੀਂ ਹੁੰਦਾ, ਦਿਲ ਤੋਂ ਵੀ ਮਾਂ ਦੀ ਕਦਰ ਕਰਨੀ ਪੈਣੀ ਹੈ, ਫਿਰ ਜਾ ਕੇ ਅਸਲੀ ਮਾਂ ਜਿਹੜੀ ਤੁਸੀਂ ਰੱਬ ਨੂੰ ਪੂਜਦੇ ਹੋ ਉਹਨੂੰ ਅਸੀਂ ਪੂਜ ਪਾਵਾਂਗੇ। ਪ੍ਰਸ਼ਾਸਨ ਦੇ ਅੱਗੇ ਸਾਰੀ ਹੁਣ ਗੱਲ ਜਿਹੜੀ ਹੈ ਢੁੱਕਦੀ ਹੈ ਕਿ ਕਿਵੇਂ ਕਾਰਵਾਈ ਕਰੇਗਾ, ਕਿਵੇਂ ਪਰਿਵਾਰ ਨੂੰ ਇਨਸਾਫ ਦਿਵਾਏਗਾ ਤੇ ਰਾਜੇ ਦਾ ਜਿਹੜਾ ਰਾਜਾ ਦਾ ਕਿੰਗ ਬਣਿਆ ਹੋਇਆ ਇਸ ਦੀ ਅਸਲੀਅਤ ਸਾਹਮਣੇ ਲਿਆਏਗਾ।
ਅਸਲੀਅਤ ਸਾਹਮਣੇ।
ਫਿਲਹਾਲ ਮੈਨੂੰ ਤਾਂ ਜ਼ਾਤ Ambarsariye Bhau ਦੇ ਲਈ ਮੈਂ ਦਮਨਦੀਪ ਸਿੰਘ, ਧੰਨਵਾਦ।